ਹੈਲੋ ਹਾਂਜੀ ਭਾਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹੁਣ ਸੁਣਾਓ ਜੀ ਇੱਕ ਆ ਜੀ ਮੈਂ ਲੱਗ ਫੋਨ ਹਾਂਜੀ ਮੈਂ ਤੁਹਾਨੂੰ ਲਖਨੇ ਦੇ ਦੁਪਹਿਰੇ ਫੋਨ ਕਰਾਂਗੇ ਦੋ ਤਿੰਨ ਕੇ ਗਿਠੇਰ ਕੇ ਮੈਂ ਨਾ ਕਿਤੇ ਗਿਆ ਸੀਗਾ ਨਨਪੁਰਾ ਗਿਆ ਮੈਂ ਤਾਂ ਅੱਜ ਮੈਨੂੰ ਲੱਗਦਾ ਮੇਰੀ ਗਲਤੀ ਹੋਈ ਤੇ ਦੱਸੋ ਤੁਸੀਂ ਹੁਣ ਹੁਕਮ ਕਰੋ ਕੀ ਗੱਲ ਆ ਮੇਰਾ ਬੇਇੱਜ਼ਤੀ ਬਹੁਤ ਹੋਈ ਤੁਹਾਨੂੰ ਪਤਾ ਹੀ ਆ ਵੀਡੀਓ ਪਾ ਗਏ ਸੀ ਤੇ ਬੱਸ ਜੀ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਬੇਇੱਜ਼ਤੀ ਹੁਣ ਮੇਰੀ ਗੱਲ ਸੁਣੋ ਮੀ ਨੀ ਹੋਗੇ ਟਾਟਾ ਜੀ ਜੁਰ ਸਾਡੇ ਕੋਲ ਆ ਤਾਨੂੰ ਇਸ ਫੋਨ ਕਰਕੇ ਦੱਸਿਆ ਸਾਡੇ ਸਰਪੰਚ ਸਾਹਿਬ ਨੂੰ ਦੱਸਿਆ ਟਾਟੇ ਜਿਹੜਾ ਮੁੰਡਾ ਟਾਟਾ ਉਥੇ ਚੰਦੀ ਘਟ ਲੱਗਾ ਵਾ ਉਥੇ ਦੱਸਿਆ ਉਦੋਂ ਨਹੀਂ ਸੀ ਆਪਾਂ ਨੂੰ ਪਤਾ ਵੀ ਆਪਣਾ ਬੇਰੁਕ ਕਿੱਥੇ ਆ ਮੈਂ 2 ਮਹੀਨੇ ਟੀਕੇ 2 ਮਹੀਨੇ ਸਿੰਘ ਸਾਹਿਬ ਜੀ 2 ਮਹੀਨੇ ਮੈਂ ਟੀਕੇ ਫੇਰ ਆਣ ਕੇ ਵੀਡੀਓ ਪਾਈ ਆ ਤੁਹਾਡੀ ਜਦੋਂ ਟਾਟਾ ਕੋਈ ਬਾਤ ਸੀ ਨਹੀਂ ਮਗਰ ਲੈਣਾ ਸੁਨੇਹਾ ਵੀ ਭੇਜਿਆ ਫਿਰ ਵੀ ਨਹੀਂ ਕੋਈ ਲੈਣਾ ਮੈਸੇਜ ਵੀ ਕਰਦਾ ਰਿਹਾ ਮੈਂ ਆਪਣੇ ਵੱਲੋਂ ਤੁਹਾਨੂੰ ਮੈਸੇਜ ਹੀ ਕੀਤਾ ਜਿਹੜੇ ਨੰਬਰ ਜਿਹੜੇ ਨੰਬਰਾਂ ਤੇ ਮੈਂ ਫੋਨ ਕੀਤਾ ਸੀ ਤੁਹਾਨੂੰ ਉਸ ਨੰਬਰ ਤੋਂ ਜਿਹੜੇ ਨੰਬਰ ਸਰਪੰਚ ਨੇ ਨੰਬਰ ਅਬ ਦਿੱਤਾ ਆਪਣਾ ਜਾਂ ਤੁਹਾਡੇ ਮੁੰਡੇ ਨੇ ਨੰਬਰ ਦਿੱਤਾ ਆਪਣਾ ਉਸ ਨੰਬਰ ਤੋਂ ਕੋਈ ਫੋਨ ਨਹੀਂ ਆਇਆ ਮੈਨੂੰ ਮੰਨ ਕੇ ਚਲੋ ਮੈਂ ਐਸੇ ਕੀਤਾ ਤੁਸੀਂ ਇੱਕ ਦਿਨ ਕੀਤਾ ਹੈ ਹਨਾ ਅੱਜ ਵੀ ਤੁਸੀਂ ਮੈਸੇਜ ਕੀਤਾ ਮੈਨੂੰ ਜੇ ਤੁਸੀਂ ਫੋਨ ਲਾਉਂਦੇ ਰਹੇ ਤਿੰਨ ਚਾਰ ਵਾਰੀ ਫੋਨ ਲਾਇਆ ਮੰਨ ਕੇ ਚਲੋ ਉਹ ਮੈਂ ਕਿਤੇ ਵਿਜੀ ਹੂੰਗਾ ਤਾਂ ਫੋਨ ਚੱਕਿਆ ਅੱਜ ਵੀ ਤੁਸੀਂ ਹੁਣ ਵਾਰ-ਵਾਰ ਫੋਨ ਲਾਇਆ ਜਦੋਂ ਮੈਂ ਵੀਡੀਓ ਪਾਈ ਜਾਂਦੇ ਹਾਂਜੀ ਹਾਂਜੀ ਹੁਣ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣੀ ਬੇਇੱਜ਼ਤੀ ਨਹੀਂ ਭਾਜੀ ਪਰ ਮੈਂ 2 ਮਹੀਨੇ ਠਿੱਕਿਆ ਜੀ ਟਾਡੇ ਪਰਿਵਾਰ ਨੂੰ ਸੁਨੇਹਾ ਭੇਜਿਆ ਇਹ ਜਾ ਕਿ ਨਹੀਂ ਤੇ ਸਰਪੰਚ ਸਾਹਿਬ ਨੂੰ ਪੁੱਛ ਹੋਏ ਜਾਗੇ ਸਰਪੰਚ ਦੇ ਫੋਨ ਤੋਂ ਫੋਨ ਲਾ ਸਕਦੇ ਤੁਸੀਂ ਪਰ ਕਿਹੜੇ ਨੇ ਲਾਇਆ ਫੋਨ ਦੋਏ ਹੁਣ ਨਵਾਂ ਬਣਿਆ ਨਾ ਇੱਕ ਤੇ ਸਰਪੰਚ ਭਾਜੀ ਜਿਹੜਾ ਸਰਪੰਚ ਤੁਹਾਡੇ ਰੰਗਨ ਨਗਰ ਦਾ ਵਾ ਮੇਨ ਸਰਪੰਚ ਜਿਹੜਾ ਟਾ ਟਾ ਮੈਂ ਨਾ ਭੁੱਲ ਗਿਆ ਉਹਦਾ ਨਵਾਂ ਨਵਾਂ ਬਣਿਆ ਇੱਕ ਤੇ ਹੋਣਾ ਮੁੰਡਾ ਨਹੀਂ ਹੁਣ ਨਹੀਂ ਜਿਹੜਾ ਮੀਨਾ ਇੱਕ ਪਹਿਲਾਂ ਵਾਲਾ ਸੀ ਜਿਹੜਾ ਪਹਿਲਾਂ ਕੁਲਵਿੰਦਰ ਆ ਪਤਾ ਨਹੀਂ ਕਿਹੜਾ ਸਰਪੰਚ ਹੈ ਮੇਰੀ ਗੱਲ ਵੀ ਹੋਈ ਆ ਉਹਦੇ ਨਾਲ ਸੁਨਾਹ ਵੀ ਤੁਹਾਡੇ ਸੁਨਾਹ ਕਿਨੇ ਭੇਜਿਆ ਸੀਗਾ ਕਿਹੜੇ ਸਰਪੰਚ ਨੇ ਸੁਨਾਹ ਭੇਜਾਈ ਠੀਕ ਹੈ ਜੀ ਹਾਂ ਜੀ ਹਾਂ ਜੀ ਹਾਂ ਜਿਹੜੇ ਸਰਪੰਚ ਦੇ ਢੱਨੋ ਸੁਨਾਵ ਹੀ ਭੇਜਿਆ ਸੀ ਤੁਸੀਂ ਸਰਪੰਚ ਨੂੰ ਮਿਲ ਕੇ ਵੀ ਗਏ ਜੀ ਹੋਰ ਦੱਸੋ ਸਰਪੰਚ ਤੇ ਸਾਡੇ ਕੋਲ ਆਇਆ ਜੀ ਨਾ ਸਰਪੰਚ ਨੂੰ ਮਿਲਿਆ ਨਹੀਂ ਅਸੀਂ ਮੈਂ ਸਰਪੰਚ ਨਾਲ ਗੱਲ ਕਰਾਦਾ ਹੁਣੇ ਢਾਡੀ ਕਰਵਾ ਦਿਓ ਤੁਸੀਂ ਗੱਲ ਕਰਵਾ ਦਿਓ ਇਹ ਸਰਪੰਚੋਂ ਤਾਂ ਮਿਲਿਆ ਨਹੀਂ ਸਾਨੂੰ ਸਰਪੰਚ ਨੇ ਤੁਹਾਡੇ ਘਰ ਵੀ ਘਰ ਆਏ ਸਰਪੰਚ ਸਾਹਿਬ ਤੁਹਾਡੇ ਘਰੇ ਸੁਨਾਵ ਭੇਜਿਆ ਸਰਪੰਚ ਸਾਹਿਬ ਨੇ ਉਹ ਤੁਸੀਂ ਤੇ ਨਪਰਾ ਜਿੱਤਨਾ ਭਰਾਵਾਂ ਚ ਮੈਨੂੰ ਮੈਂ ਨਹੀਂ ਚਾਹਦਾ ਵੀ ਕਿ ਤੂੰ ਸੁਨੇਹਾ ਭੇਜਿਆ ਕਿ ਉਹਨੂੰ ਨਹੀਂ ਭੇਜਿਆ ਤੁਹਾਡੇ ਕੋਲੇ ਸੁਨੇਹਾ ਗਿਆ ਵਾ ਠੀਕ ਹੈ ਜੀ ਤੁਹਾਡੇ ਮੁੰਡਾ ਜਿਹੜਾ ਚੰਡੀਗੜ੍ਹ ਆ ਉਹ ਉਹਨੂੰ ਸੁਨੇਹਾ ਦਿੱਤਾ ਉਹਨੇ ਵੀ ਨਹੀਂ ਬਾਅਦ ਵਿੱਚ ਹੋਈ ਲਈ ਹੁਣ ਬੰਦਾ ਕੀ ਕਰੇ ਫਿਰ ਚੰਡੀਗੜ੍ਹ ਮੁੰਡਾ ਤੇ ਸਾਡਾ ਕੋਈ ਲੱਗਾ ਹੀ ਨਹੀਂ ਆ ਤੁਹਾਡਾ ਮੁੰਡਾ ਕੋਈ ਨਹੀਂ ਚੰਡੀਗੜ੍ਹ ਹੈਗਾ ਜਿਹੜਾ ਉੱਥੇ ਨੌਕਰੀ-ਨੌਕਰੀ ਕਰਦਾ ਵਾ ਕੋਈ ਨਹੀਂ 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 ਚੰਡੀਗੜ੍ਹ ਤੇ ਕੋਈ ਵੀ ਨੌਕਰੀ ਕਰਦਾ ਮੈਂ ਜੇ ਨੰਬਰ ਤੇ ਗੱਲ ਕਰਾਦਾ ਨਾ ਜੀ ਦਾ ਜਾ ਨੰਬਰ ਜਾਨਾ ਲੱਗਾ ਨੰਬਰ ਦੇ ਰੋ ਜਾਨਾ ਦੱਸੋ ਵੀ ਕਿਹੜਾ ਮੁੰਡਾ ਚੱਗੀ ਘੜ ਲੱਗਾ ਸਾਡਾ ਇੱਕੋ ਮਿੰਟ ਮੈਂ ਗੱਲ ਕਰਉਨਾ ਤੁਹਾਡੀ ਹੋਲਡ ਰੱਖਿਓ ਠੀਕ ਹਾਂ ਤੂੰ ਵੇ ਸੇਕਲਾ ਚਾਹ ਤੂੰ ਕਰ ਲੈ ਪਹਿਲਾਂ ਉਹ ਪਰ ਲੈ ਰਿਹਾ ਸਰਪੰਚ ਨਾਲ ਗੱਲ ਕਰਵਾਾਂਗੇ ਜਾਂ ਮੁੰਡੇ ਨਾਲ ਹੁਣ ਦੱਸੋ ਮੁੰਡੇ ਦਾ ਕਰਵਾ ਦੋ ਤੁਸੀਂ ਪਹਿਲਾਂ ਪੋਤਰਾ ਜੇ ਤੁਹਾਡਾ ਪੋਤਰਾ ਤੁਹਾਡਾ ਭਤੀਜਾ ਹੋਊਗਾ ਜਾਂ ਤੁਹਾਡਾ ਮੁੰਡਾ ਹੋਊਗਾ ਬਾਪੂ ਦਾ ਪੋਤਰਾ ਵਾ ਤੇ ਤੁਹਾਡਾ ਜੇ ਭਤੀਜਾ ਜਾਂ ਮੁੰਡਾ ਜੀ ਅੱਛਾ ਜੀ ਹਾਂ ਠੀਕ ਹੈ ਜੀ ਆ ਗੱਲ ਕਰਾਉਣਾ ਮੈਂ ਡਾਡੀ ਦਿੱਲੀ ਕੇ ਕਿੱਥੇ ਨੌਕਰੀ ਕਰਦਾ ਸ਼ਾਇਦ ਦਿੱਲੀ ਕੇਂ ਦਾ ਸ਼ਾਇਦ ਉਹ ਨਹੀਂ ਦੇਖੀ ਦੇ ਵੀ ਨਹੀਂ ਕਰਦਾ ਨੌਕਰੀ ਦੇ ਆ ਮੈਂ ਗੱਲ ਕਰਾਉਣਾ ਡਾਡੀ ਹੈਲੋ ਹਾਂਜੀ ਵੀਰੇ ਸਤਿ ਸ਼੍ਰੀ ਅਕਾਲ ਹਾਂ ਹਲੋ ਹਾਂਜੀ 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 ਬੋਲਿਏ ਆ ਵੀਜੀ ਕੀ ਲੱਗਦਾ ਬਾਪੂ ਜੀ ਤੁਹਾਡਾ ਸਾਡੇ ਕੋਲ ਹੈ ਕੀ ਲੱਗਦਾ ਤੁਹਾਡਾ ਅੱਛਾ ਉਹ ਮੇਰੇ ਦਾਦਾ ਜੀ ਆ ਕਿੱਥੋਂ ਬੋਲ ਰਹੇ ਤੁਸੀਂ ਮੈਂ ਉਹ ਆਸ਼ਮਤ ਹੀ ਬੋਲਦੇ ਆ ਤੇ ਕੀ ਨਾ ਕੀ ਤੁਹਾਡਾ ਅੱਛਾ ਜੀ ਮੇਰਾ ਨਾ ਦਲਵਾਲ ਸਿੰਘ ਆ ਜੀ ਹਾਂਜੀ ਤੇ ਆ ਕਰਿਓ ਭਾਜੀ ਦਲਵਾਲ ਸਿੰਘ ਜੀ ਕਰਿਓ ਗੱਲ ਇਹਨਾਂ ਨਾਲ ਆ ਕਰਨੋ ਗੱਲ ਹੋਣਾ ਹਲੋ ਹਲੋ ਹਾਂਜੀ ਹਾਂ ਜੀ ਲੈ ਲੈ ਨਾ ਫੋਨ ਇਹਦਾ ਹਲੋ ਹਲੋ ਮੈਂ ਹੱਥ ਪਨੇਡ ਫੋਨ ਕੀਤਾ ਸੀ ਐਸ ਤੋਂ ਕਿੰਨੇ ਜਿਵੇਂ ਵੀਰ ਨੇ ਅਖਦੇ ਪੈ ਕੀਤਾ ਇਹੇ ਪੋਤੇ ਜੀ ਨੂੰ ਫੋਨ ਆ ਮੈਂ ਕੀ ਹੋਈ ਹੋਈ ਗੱਲ ਇਹਨਾਂ ਨਾਲ ਮੇਰੀ ਦੋਤੇ ਨਾਲ ਹੀ ਗੱਲ ਹੋਈ ਆ ਆ ਤੇ ਆਂਦਾ ਵੀਡੀਓ ਇਹਨਾਂ ਤਾਂ ਪਾਈ ਤੁਸੀਂ ਦਬਾ ਵੀ ਕੋਈ ਦਿੱਤਾ ਸਾਨੂੰ ਨਹੀਂ ਮੈਂ ਤੇ ਜਵਾਬ ਇਹਨਾਂ ਨੇ ਇਹ ਦਿੱਤਾ ਮੈਂ ਦਿੱਲੀ ਹੀ ਉਦੋਂ ਤੂੰ ਮੁੜ ਕੇ ਮੈਂ ਵੀ ਤੁਹਾਨੂੰ ਬਤਾ ਕੰਮ ਕੋਮ ਚ ਸੀ ਵੀਡੀਓ ਦੇ ਇਹਨਾਂ ਨੇ ਮੈਂ ਉਧਰ ਹੀ ਸਾਰੀ ਸੱਚਾਈ ਦੱਸ ਦਿੱਤੀ ਵੀ ਇਹਦੇ ਝੂਠ ਕੀ ਸੱਚ ਕੀ ਭਾਈ ਜੀ ਤੇ ਆਨਕੇ ਨਹੀਂ ਲੈਣੀ ਨਹੀਂ ਕੋਈ ਆਇਆ ਤੁਹਾਡਾ ਪਿਓ ਆ ਯਾਰ ਨਹੀਂ ਕੋਈ ਆਇਆ ਪਿਓ ਸਾਡੇ ਕੋ ਆ ਲੈੰਦੋ ਅਸੀਂ ਪਿਓ ਨੂੰ ਕਰਕੇ ਇਦਾਂ ਦੀ ਵੀਡੀਓ ਹੀ ਪੜਵਾ ਦਾਂਗੇ ਕੋਈ ਜਲਦੀ ਕਹਿੰਦੀ ਵੀਡੀਓ ਪਾ ਦਿਓ ਮੇਰੀ ਗੱਲ ਸੁਣ ਬਈ 2 ਮਹੀਨੇ ਹੋ ਗਏ ਤੁਹਾਨੂੰ ਇਹ ਨਹੀਂ ਪਤਾ ਵੀ ਸਾਡਾ ਪਿਓ ਦਾ ਤਾਂ ਹੈ ਕਿੱਥੇ ਆ ਉਹ 2 ਮਹੀਨੇ ਸਾਨੂੰ ਤੇ 2 ਸਾਲ ਹੋ ਗਏ ਇਦਾਂ ਸਾਡੇ ਅਜੇ ਤੱਕ ਵੀਡੀਓ ਸੋ ਸਾਲ ਹੋ ਗਏ ਤਾਂ ਇੱਕ ਵਾਰ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਜੇਕਰ ਤੂੰ ਘਰ ਹੋ ਗਿਆ ਹਮੇ ਤੇ ਤੇਰਾ ਮਾਪੇ ਤੈਨੂੰ ਨਾਲ ਲਬੂਗਾ ਉਹ ਮੈਂ ਕਿਹਾ ਸਾਡਾ ਮਸ 2 ਸਾਲ ਹੋ ਗਏ ਆ ਇਦਾਂ ਨਹੀਂ ਹੈਗਾ ਕੋਈ ਕਿ ਤੁਸੀਂ ਕੱਲ ਨੂੰ ਸਾਡੇ ਕੋਲ ਆ ਕੇ ਤੁਹਾਡੇ ਖਿਲਾਫ ਕਹਿ ਦੂਗਾ ਵੀ ਉਹ ਬੰਦੇ ਸਾਨੂੰ ਇਦਾਂ ਕਹਿੰਦੇ ਸੀ ਯਾਰ ਮੇਰੀ ਗੱਲ ਸੁਣ ਕਹੀ ਜਾਵੇ ਕਹੀ ਜਾਵੇ ਮੈਂ ਜਾ ਕੇ ਲੈ ਕੇ ਆਵਾਂ ਤੇ ਤੁਹਾਡਾ ਇੱਕ ਵਾਰੀ ਵੀ ਫੋਨ ਨਹੀਂ ਆਇਆ ਸਾਨੂੰ ਠੀਕ ਹੈ ਜੀ ਮੈਂ ਕਿਹਾ ਤੁਸੀਂ ਇਹ ਦੱਸੋ ਵੀ ਉਦੋਂ ਗੱਲ ਹੋਈ ਉਸ ਤੋਂ ਬਾਅਦ ਤੇ ਜਾਨੂੰ ਮੈਂ ਨਹੀਂ ਦੱਸਿਆ ਵੀ ਆ ਸੱਚਾਈ ਬਾਬਾ ਕੋਈ ਲਾਨ ਆ ਕੋਈ ਤੁਸੀਂ ਫੋਨ ਕਿਥੇ ਛੋਣ ਗਿਆ ਉਹਥੇ ਗੱਲ ਛੁੱਟੀ ਗਈ ਤੁਸੀਂ ਫੋਨ ਕੀਤਾ ਕੋਈ ਤੁਸੀਂ ਲੈਣ ਆਏ ਯਾਰ ਦੋ ਮਹੀਨੇ ਹੋ ਗਿਆ ਟਾਡੇ ਮੂਹਰੇ ਵੇਖਿਆ ਦਿਵਾਲੀ ਲੰਘ ਗਈ ਗੁਰਾ ਬੰਦਾ ਕਰ ਰਿਹਾ ਤੁਹਾਡਾ ਪਿਓ ਬਾਪ ਦਾਦਾ ਵਾ ਜੋ ਭਾਵੇਂ ਚੰਗਾ ਪਰ ਮਾੜਾ ਸੀ ਤੁਹਾਨੂੰ ਦੱਸਣ ਦੇ ਦਾਦਾਦਾ ਆਪਣੇ ਉਸੂਲਾਂ ਤੋਂ ਆਪ ਗਲਤ ਹੋਇਆ ਇੱਕ ਪਹਿਚੀ ਜੀ ਕੰਮੀ ਨੇ ਇਹਨਾਂ ਨੂੰ ਹੈਗੀ ਸਾਡਾ ਪਿਓ ਉਸੂਲਾਂ ਤੋਂ ਬਲ ਕੇ ਆ ਮੰਨ ਕੇ ਚੱਲ ਉਸੂਲਾਂ ਤੋਂ ਗਲਤ ਹੋਇਆ ਮੰਨ ਕੇ ਚੱਲ ਹਣਾ ਤੁਸੀਂ ਇੱਕ ਦਿਨ ਵੀ ਕੋਲ ਲਾ ਕੇ ਤੇਰਾ ਹਾਲ ਚਾਲ ਪੁੱਛਿਆ ਉਹ ਯਾਰ ਹਾਲ ਚਾਲ ਤਾਂ ਪੁੱਛਿਆ ਵੀ ਅੱਜ ਨਵੀਂ ਦਿਨੋਂ ਹੀ 2 ਸਾਲ ਹੋ ਗਏ ਯਾਰ ਉਹ ਜਦੋਂ ਜਦੋਂ ਨਹੀਂ ਤੁਸੀਂ ਉਹਨੂੰ ਸਾਹਮਣੇ ਤੁਸੀਂ ਉਹਦੀ ਜ਼ਮੀਨ ਜਾਇਦਾਦ ਤੇ ਫਿਰ ਦੋਨ ਨੂੰ ਕੋਈ ਗੱਲ ਨਹੀਂ ਵੇ ਤੁਸੀਂ ਆਪਣਾ ਵੱਖਰਾ ਬਣਾ ਲਓ ਉਹ ਜਰੂਰ ਦਾ ਸਾਨੂੰ ਪਤਾ ਦੇਣੀ ਜਾਂ ਨਹੀਂ ਦੇਣੀ ਦਾਦਾ ਸਾਡਾ ਹੀ ਪੋਤੇ ਉਹਦੇ ਦਾਦਾ ਦਾ ਦਾਦਾ ਬਣ ਨਾ ਤੇ ਫਿਰ ਉਹਨੂੰ ਸੰਭਾਲ ਲੋ ਵੀ ਸੰਭਾਲ ਰਹੇ ਆ ਭਾਜੀ ਹੁਣ ਤੱਕ ਨਹੀਂ ਰੱਖ ਰਹੇ ਆ ਕਿ ਸਵਾਗਤ ਹੈ ਜੀ ਦੋ ਤਿੰਨ ਮਹੀਨੇ ਹੋ ਗਏ ਮੇਰੇ ਕੋਲ ਉਹ ਬਗੜਾ ਰੋਟੇ ਮੈਂਟਲੀ ਅਫਸੈਟ ਮੈਂਟਲੀ ਅਫਸੈਟ ਹੋ ਜੇਦੇ ਉਹਨੂੰ ਇਹ ਨਹੀਂ ਹੁੰਦਾ ਕਿ ਉਹਦਾ ਪਿਛਲਾ ਟੱਪਰ ਬਾਕੀ ਬੁਮਾਰਾ ਕੋਈ ਮੈਂਟਲੀ ਅਫਸੈਟ ਨਹੀਂ ਉਹ ਪੂਰਾ ਚੰਗਾ ਫੁੱਜੀ ਮੈਂ ਕਹਾਂ ਮੈਂ ਕਹਾਂ ਮੇਰੇ ਕੋਲ ਆ ਲੈੰਦੋ ਜੇ ਤੁਹਾਡੇ ਖਿਲਾਫ ਨਾ ਕਰਦੇਗਾ ਤੇ ਮੇਰੇ ਕੋਲ ਜੇ ਉਹ ਕਰਦਾ ਹੈ ਯਾਰ ਹੱਥੋਂ ਵੀ ਤੁਹਾਡੇ ਵਾਲੀ ਤੁਸੀਂ ਇੱਕ ਫੋਨ ਤੱਕ ਲਾਦੇ ਨਹੀਂ ਹੁੰਦਾ ਉਹ ਤੁਸੀਂ ਜੇ ਤੁਹਾਡੇ ਕੋਲ ਬੰਦਾ ਪਹੁੰਚਾ ਤੁਸੀਂ ਲੈ ਕੇ ਪਹੁੰਚੇ ਪਰਿਵਾਰ ਤੱਕ ਉਹਦੇ ਜਿਆਦਾ ਬੰਦਾ ਸਾਡੇ ਕੋਲ ਆਇਆ ਤੁਸੀਂ ਜਿਹੜੇ ਮੇਰੀ ਗੱਲ ਸੁਣ ਤਾਨੂੰ ਫੋਨ ਨਹੀਂ ਕੀਤਾ ਸੋ ਜੇ ਹੁਣ ਜੇ ਤੇ ਮੈਂ ਤੁਹਾਨੂੰ ਦੱਸਿਆ ਨੀ ਉਦੋਂ ਵੀ ਮੈਂ ਆਪਣੇ ਕੰਮ 'ਚ ਥੋੜਾ ਬਿਜੀ ਆ ਕੰਮ 'ਚ ਬਿਜੀ ਕੰਮ ਤੋਂ ਬਿਜੀ ਐ ਮਹੀਨਾ ਇੱਕ ਹੋ ਗਿਆ ਵਾ ਕੰਮ ਦੀ ਬਿਜੀ ਜਿਨ੍ਹਾਂ ਨੇ ਘਰੋਂ ਗਏ ਹੁੰਦੇ ਨੇ ਉਹ ਕੰਮ ਛੱਡ ਕੇ ਆ ਜਾਂਦੇ ਨੇ ਸਿਰ ਕੰਮ ਪਿਆਰੇ ਜੀ ਸੁਣੋ ਗੱਲ ਮੇਰੀ ਸੁਣੋ ਗੱਲ ਕੋਈ ਨਵੇਂ ਥੋੜੀ ਗਏ ਸੀ ਉਹਦੇ ਦਾਦਾ ਵੀ ਵੀ ਦਿਨ ਵੀ ਲਾਉਂਦੇ ਹਜੂਰ ਸਾਹਿਬ ਮਹੀਨਾ ਪਿਛੇ ਲਾਗੇ ਆਏ ਉਹ ਕੋਈ ਘਰੋਂ ਵੜੀ ਨਹੀਂ ਗਏ ਆ ਤੁਹਾਨੂੰ ਲੈ ਕੇ ਆ ਤੁਹਾਨੂੰ ਉਹਦਾ ਦੁੱਤੀ ਤਨਾ ਤੁਹਾਨੂੰ ਲੈ ਕੇ ਆਵਾ ਵਾਪਸ ਤਾਂ ਗਏ ਗਾਦ ਲੋਕੀ ਮੈਂ ਕੀ ਹੋਵੇ ਪਾਹੀ ਦੋ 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 ਮਹੀਨੇ ਵੀ ਹਜੂਰ ਸਾਹਿਬ ਲਾ ਕੇ ਵਾਪਸ ਹੁੰਦੇ ਆ ਉਹ ਇਦਾਂ ਨਹੀਂ ਹੈਗਾ ਕਿ ਬੰਦਾ ਕੋਈ ਆ ਕੇ ਵੀਡੀਓ ਬਣਾਉਣਾ ਉਹ ਨਹੀਂ ਬਣਾਣਾ ਵੀ ਤੁਸੀਂ ਗਲਤ ਹੈ ਉਹ ਨਹੀਂ ਆਪਾਂ ਬਣਾਣਾ ਵੀ ਅਸੀਂ ਗਲਤਾਂ ਹੀ ਆਉਂਦੇ ਸਾਡੀ ਪੰਚਾਇਤ ਬੋਲੂਗੀ ਸਰਪੰਚ ਸਾਰਾ ਬੋਲੋਗਾ ਵੀ ਬੰਦਾ ਗਲਤ ਹੈ ਕਿ ਨਹੀਂ ਗਲਤ ਹੈ ਯਾਰ ਸਰਪੰਚ ਨਾਲ ਗੱਲ ਕਰ ਤੂੰ ਤਾਂ ਨਾਲ ਗੱਲ ਕੀਤੀ ਸਰਪੰਚ ਤੋਂ ਨੰਬਰ ਹੀ ਘਾਟਨ ਲਿਆ ਸੀ ਹਾਂ ਜੇ ਤੁਹਾਨੂੰ ਬਰਾਬਰ ਨਹੀਂ ਤਾਂ ਕੀ ਲੋਕਾਂ ਨੂੰ ਲੈਂਡਮਾਲ ਹੋ ਜੀ ਜਾਂਦੀ ਇੱਕ ਬੰਦੇ ਦੀ ਵੇਰ ਸਾਮਾ ਦਾ ਸਾਨੂੰ ਵੀ ਵੀ ਵਾਕਫ ਆ ਸਾਡੀਆਂ ਨੇ ਅਸੀਂ ਆਪ ਮੈਂ ਖਾਸਾ ਇਹਦੇ ਤੇ ਕੰਮ ਕਰ ਰਹਿਆ ਨਾ ਕਾਲ ਆਇਆ ਚਾ ਜਿਵੇਂ ਕਰ ਰਹੇ ਮੇਰਾ ਵੀਰ ਸਰਕਾਰ ਕੰਮ ਪਟਿਆਲਾ ਦਫਤਰ ਤੋਂ ਫੋਨ ਕਰਕੇ ਪੁੱਛੋ ਵੀ ਕੀ ਸੰਸਥਾਵਾਂ ਨੇ ਸਾਡੀਆਂ ਮੇਰੀ ਗੱਲ ਸੁਣ ਵੀਰਿਆ ਇਹੋ ਜੀ ਸੰਸਥਾ ਨੂੰ ਕਿੰਨੇ ਲੱਗੇ ਲੱਖ ਦੀ ਲਾਹਤ ਆਪਣੇ ਬੰਦੇ ਨਹੀਂ ਵੀ ਆਪੇ ਬਾਹਰ ਸੇਵਾ ਕਰਦੇ ਨੇ ਆਪਣੇ ਸਾਦੇ ਆਸ਼ਰਮਾਂ ਦੇ ਪਾਉਂ ਸੇਵਾ ਦੇ ਕਾਬਲ ਨਹੀਂ ਤੇ ਉਹ ਬੰਦੇ ਨਹੀਂ ਕੀ ਕਰਾਂਗੇ ਅਸੀਂ ਤਾਂ ਬੰਦੇ ਜਿੱਦਾਂ ਦਾ ਵੀ ਯਾਰ ਕੋਈ ਜ਼ਿਮੀਂਦਾਰ ਦਾ ਗਾਹ ਸੇਵਾ ਦੇ ਉਹ ਨਹੀਂ ਕਾਬਲ ਹੈਗਾ ਉਹ ਜਿਮੀਂਦਾਰ ਜਦੋਂ ਉਹਨਾਂ ਦਾ ਗਾਹ ਤੁਸੀਂ ਹੈਂ ਹੈਗਾ ਤੁਸੀਂ ਲੈ ਲਓ ਆ ਕੇ ਸਾਰੇ ਜ਼ਿਮੀਂਦਾਰ ਤਾਂ ਸਾਡੇ ਕੋਲ ਜੇ ਦਾਅਵਾ ਨਾ ਤੇ ਸਾ ਮੈਨੂੰ ਸਭ ਕੁਝ ਵੀ ਕਰਨਾ ਹੁੰਦਾ ਮੈਂ ਕਹਾਂ ਭਾਜੀ ਤੂੰ ਕੰਮ ਨਹੀਂ ਕਰੀਂ ਤੂੰ ਕੰਮ ਨਹੀਂ ਕਰੀਂ ਮੈਨੂੰ ਨਾ ਨਾ ਮੈਨੂੰ ਕੋਰੋਨਾ ਬੜਾ ਤਰਾਜੀ ਮੈਂ ਕਹਾਂ ਸੀ ਵੀ ਕਾਨੂੰਨ ਨੇ ਵੀ ਹਰਿਆਣੇ ਆ ਮੇਰੀ ਗੱਲ ਸੁਣੋ ਏਦਾਂ ਨਹੀਂ ਹੁੰਦਾ ਕਿ ਇੱਕ ਬੰਦੇ ਦੀ ਵੀਡੀਓ ਪਾ ਲੁੱਗੀ ਜੇ ਤੁਹਾਡੇ ਤੁਸੀਂ ਮੈਨੂੰ ਫੋਨ ਕੀਤਾ ਤੁਸੀਂ ਪਰਿਵਾਰ ਤੱਕ ਪਹੁੰਚੇ ਇਹ ਤੁਹਾਡਾ ਬੰਦਾ ਸਾਡੇ ਕੋਲ ਪਹੁੰਚਿਆ ਹੋ ਸਕਦਾ ਮੇਰੇ ਇਨਾਂ ਗਿਲੇ ਵਿਚ ਜਿਹੜਾ ਮੈਂ ਅੱਗੇ ਮੈਸੇਜ ਕੀਤਾ ਹਾਂ ਕੋਈ ਇਹ ਤੋਂ ਪਰਿਵਾਰ ਦਾ ਬੰਦਾ ਨਹੀਂ ਆ ਮੈਂ ਤੁਹਾਨੂੰ ਦੱਸ ਰਿਹਾ ਵੀ ਹੋ ਸਕਦਾ ਮੇਰੇ ਨਾਲ ਨਹੀਂ ਕੋਈ ਸਾਡਾ ਤੇਰੇ ਵਾਲੀ ਉਹ ਲਿਖੇ ਦਿੱਤਾ ਕਿ ਮੇਰਾ ਪਰਿਵਾਰ ਅਗੇ ਨੂੰ ਜਿਹਾ ਮੈਂ ਕਿਹਾ ਬੋ ਚ ਕਿੰਨੇ ਦਿਨ ਤੁਸੀਂ ਰੱਖ ਲੈਣਾ ਹੁਣ ਸਾਡੇ ਕੋਈ ਇਹੀ ਵੀਡੀਓ ਵਾਪਸ ਤੁਹਾਨੂੰ ਪਹਣੀ ਹੈ ਵੀ ਉਹ ਬੰਦੇ ਨੇ ਸਾਨੂੰ ਤੁਮਕਾ ਕਰਕੇ ਵੀਡੀਓ ਕੋਈ ਹੈ ਜੀ ਵੀਰੇ ਜੋ ਮਰਜ਼ੀ ਕਰ ਲੈ ਮੇਰੇ ਕੋਲ ਸਾਰੇ ਸਬੂਤ ਆ ਰਿਹਾ ਰਿਕਾਰਡਿੰਗ ਵੀ ਹੰਡੀ ਆ ਤੈਨੂੰ ਬੱਸ ਦੇਖੋਗਾ ਵੀ ਸੇਵਾ ਆਹ ਖਾਲ ਸਾਈਡ ਨਾਲ ਕਿਹੋ ਜਿਹੇ ਬੰਦੇ ਸੇਜ ਜੁੜੇ ਆ ਆਦਾ ਤੇਰੇ ਕੋਲ ਆ ਲੱਗ ਤੂੰ ਲੈਦਾ ਆਪਣੇ ਕੋਲ ਪਹੁੰਚੇ ਆ ਨਾ ਸਾਡੇ ਤੋਂ ਤੇ ਹੁਣ ਪਹੁੰਚੇ ਆ ਇਸ ਤੋਂ ਪਹਿਲਾਂ ਉਸਾਂ ਵਾਲੇ ਨੂੰ ਪੁੱਛ ਲਿਓ ਉਹ ਜਿਹਨੇ ਤੇਰਾ ਫਰਕ ਦਾ ਫਰਕ ਨਹੀਂ ਬੰਦਾ ਕਿ ਬਜ਼ੁਰਗਤ ਮੇਰੇ ਕੋਲ 2 ਮਹੀਨੇ ਹੋ ਗਿਆ ਮੈਂ ਤੁਹਾਨੂੰ ਦੱਸਿਆ ਵੀ ਆ ਬਾਪੂ ਸਾਡੇ ਕੋਲ ਆ ਤੁਸੀਂ ਤੁਹਾਡੇ ਸਰਪੰਚ ਤੱਕ ਮੈਂ ਖਬਰ ਪਹੁੰਚਾ ਦਿੱਤੀ ਆ ਠੀਕ ਆ ਤੈਨੂੰ ਆਪਣਾ ਕੰਮ ਪਿਆਰਾ ਤੂੰ ਗਿਆ ਮੇਰੇ ਕੰਮ ਸੀਗਾ ਠੀਕ ਆ ਮੈਂ ਤੁਹਾਨੂੰ ਉਦੋਂ ਕੀ ਕਿਹਾ ਸੀ ਠੀਕ ਆ ਬਾਪੂ ਆ ਇਹ ਅੱਜ ਅਸੀਂ ਦੱਸ ਦੇਣ ਲੈ ਜਾਂਦੇ ਆ ਨਾ 2 ਦਿਨ ਬਾਅਦ ਹੁਣ ਮੈਂ ਦਿੱਲੀੋਂ ਇੱਥੇ ਤੁਹਾਡੇ ਕੋਲ ਲੈ ਕੇ ਜਾਂਦਾ ਯਾਰ ਤੂੰ ਜਿਹੜੀ ਗੱਲ ਸੁਣ ਜਦੋਂ ਤੁਸੀਂ ਸਾਡੇ ਕੋਲ ਮੰਨ ਕੇ ਮੈਨੂੰ ਕੀ ਬਤਾ ਤੂੰ ਸਾਡੇ ਕੋਲੋਂ ਲੈਣ ਨਹੀਂ ਹੋਣਦਾ ਇਤੂ ਆ ਹੋਰ ਕਿਦੋਂ ਕਿਵੇਂ ਲੈਣ ਕਿ ਲਾ ਕੇ ਚੱਲ ਗਏ ਹੋਗੇ ਇਹ ਦੱਸੋ ਮੈਂ ਕਿਹਾ ਇਹ ਤੇ ਕੱਲ ਨੂੰ ਤੁਹਾਨੂੰ ਜਦੋਂ ਪਤਾ ਲੱਗਣਗੇ ਨਾ ਫੇਰੀ ਤੁਸੀਂ ਮੰਨੋਗੇ ਕੋਈ ਪੂਰੀ ਠੀਕ ਹੋ ਕੇ ਬਾਪੂ ਠੀਕ ਆ ਬਾਪੂ ਜੀ ਦਾ ਕਮਾਲ ਹੋ ਗਿਆ ਮੰਨ ਕੋ ਚੱਲ ਬਾਪੂ ਮੰਨ ਕੋ ਦਾ 100 ਗਣਾ ਸਹੀ ਗਲਤ ਜੇ ਮੇਰੀ ਗੱਲ ਸਹੀ ਮੰਨ ਕੇ ਯਾਰ ਬਾਪੂ 100 ਗਣਾ ਗਲਤਵਾ ਪਰ ਆਪਣੇ ਪਿਓ ਦਾ ਪਤਾ ਤੇ ਲੈਣਾ ਚਾਹੀਦਾ ਨਾ ਸਾਡਾ ਪਿਓ ਹੈ ਕਿੱਥੇ ਹੈ ਬਿਨਾ ਵਿਆਹ ਜੀ ਬਿਨਾ ਪਤੇ ਤੋਂ ਨਹੀਂ ਸਾਡੀ ਦਾਦੀ ਨੂੰ ਮਰਨ ਕਿੰਨੇ ਸਾਲ ਤੋਂ ਬਿਨਾ ਪਤੇ ਤੋਂ ਨਹੀਂ ਅਜੇ ਤੱਕ ਇੱਥੋਂ ਤੱਕ ਆਏ ਹੈਗੇ ਤੇ ਤੋਂ ਬੰਦਾ ਰੱਖਦਾ ਜੀ ਬਾਪੂ ਦਾ ਆ ਗਿਆ ਵਾ ਮੇਰੀ ਗੱਲ ਸੁਣ ਜੇ ਬਾਪੂ ਨੂੰ ਨਹੀਂ ਸੰਭਾਲਦੇ ਤੇ ਬਾਪੂ ਦੀ ਜ਼ਮੀਨ ਵੀ ਤੇ ਬਾਪੂ ਦੀ ਆ ਦੋਨੂੰ ਆਪੇ ਫੇਰ ਵੇਖੋ ਤੁਹਾਨੂੰ ਬੰਦਾ ਵੀ ਨਹੀਂ ਸੰਭਾਲਦੇ ਬਿਨਾ ਸੰਭਾਲ ਵਾਲੇ ਦਾ ਸੰਭਾਲ ਵਾਲੇ ਦਾ ਫਰਕ ਹੁੰਦਾ ਵਾ ਇਹ ਵੀ ਚੀਜ਼ਾਂ ਵੇਖੋ ਜਾਂ ਤੂੰ ਇਹ ਦੱਸੋ ਕਿ 2 ਮਹੀਨੇ ਹੋ ਗਏ ਬਾਪੂ ਚੱਲ ਕੇ ਆਇਆ ਕੋਈ ਤੁਹਾਨੂੰ ਰਸਤੇ 'ਚ ਥੋੜੀ ਲੱਭਾ ਵੀ ਬਾਪੂ ਐਦਾਂ ਦੇ ਹੁੰਦਾ ਮੈਂ ਵੀ ਤੁਹਾਡੇ ਪਿੰਡ ਲਾਗੋ ਲੈ ਗਿਆ ਰਾਤ ਨੂੰ ਤੁਹਾਡੇ ਪਿੰਡ ਲਾਗੂ ਮੈਂ ਮੈਂ ਤਾਂ ਉਹ ਪਿੰਡ ਦੇ ਵੀ ਹਿਸਲੀ ਸੋਲੋ ਕੋਈ ਉਹ ਬੰਦੇ ਸਾਡੇ ਨਾਲ ਉਹ ਥੋੜੀ ਹੈਗੇ ਉਹ ਬੰਦਿਆਂ ਦੀ ਪਿੰਡ ਆਓਗੇ ਤੁਹਾਨੂੰ ਪਤਾ ਨਹੀਂ ਕਿ ਉਹ ਬੰਦੇ ਕੌਣ ਨੇ ਸਾਡੇ ਮੈਂ ਤੁਹਾਨੂੰ ਫੋਨ ਲਾਇਆ ਮੈਂ ਅੱਜ ਵੀਡੀਓ ਅੱਜ ਪਾਈ ਆ ਅੱਜ ਹੋਰ ਵੀਡੀਓ ਪਾਈ ਆ ਉਹ ਵੀ ਤੁਹਾਨੂੰ ਡੀ ਡੀ ਤੁਹਾਨੂੰ ਫੋਨ ਲਾ ਲਾ ਕੇ ਜਦੋਂ ਵੀ ਸਾਡੇ ਪਿੰਡ ਤੋਂ ਲੈ ਕੇ ਗਏ ਹੋ ਉਦੋਂ ਵੀ ਸਾਡੇ ਪਿੰਡ ਤੋਂ 2 ਕਿਲੋਮੀਟਰ ਉੱਥੇ ਉਦੋਂ ਹੀ ਲੈ ਕੇ ਆ ਜਾਂਦੇ ਵੀ ਤੁਹਾਡੇ ਬਾਪੂ ਆ ਹੀ ਲੈ ਕੇ ਚੱਲੇ ਆ ਤੁਹਾਨੂੰ ਉਦੋਂ ਵੀ ਜਾ ਕੇ ਸਵਾ ਪਾਣੀ ਸੀ ਜੇ ਮੈਂ ਫੋਨ ਕਰਕੇ ਤੁਹਾਨੂੰ ਪੁੱਛ ਲਵਾਂ ਤਾਂ ਹਨੇਰਾ ਸੀਗਾ ਹੁਣ ਤੁਹਾਨੂੰ ਮੈਂ ਫੋਨ ਕਰਕੇ ਕਹਿੰਦਾ ਤੂੰ ਕਿਹੜਾ ਭੱਜ ਕੇ ਆ ਗਿਆ ਜੇ ਸਾਦਾ ਤਾਂ ਜਦੋਂ ਜਿੱਦਾਂ ਤੇ ਫੋਨ ਕੀਤਾ ਹੈ ਨਾ ਉਦੋਂ ਮੈਂ ਆਪਦੇ ਕੰਮ 'ਚ ਹੀ ਥੋੜਾ ਮੇਰੇ ਵੀ ਮਾਈਂਡ ਤੋਂ ਸਕਿਪ ਕਰ ਗਿਆ ਯਾਰ ਮਾਈਂਡ ਤੋਂ ਸਕਿਪ ਹੋ ਇੱਕ ਦਿਨ ਹੋ ਗਿਆ ਮਹੀਨਾ ਇੱਕ ਹੋ ਗਿਆ ਤੈਨੂੰ ਫੋਨ ਕੀਤਾ ਨਾ ਮੇਰੇ ਵੀਰ ਇੱਕ ਮਹੀਨਾ ਮੈਨੂੰ ਦੁਬਾਰਾ ਫੇਰ ਹੀ ਮੈਨੂੰ ਇਹਨਾਂ ਦਾ ਨੰਬਰ ਵੀ ਇੱਕ ਦਿਨ ਮੰਗਿਆ ਫੇਰ ਮੇਰੇ ਮਾਈਂਡ ਤੋਂ ਨਿਕਲ ਗਿਆ ਕਿ ਮੈਂ ਯਾਰ ਹੱਦ ਹੋ ਗਈ ਤੇ ਤੈਨੂੰ ਐਡਰੈਸ ਤਾਂ ਨਹੀਂ ਪਤਾ ਸਾਡਾ ਸਾਰਾ ਐਡਰੈਸ ਵਾ ਪਤਾ ਵਾ ਸਾਰਾ ਐਡਰੈਸ ਮੈਂ ਤਾਂ ਉਦੋਂ ਸਾਡੇ ਨਾਲ ਗੱਲ ਹੋਈ ਨਾ ਪਹਿਲੇ ਦਿਨ ਮੈਂ ਤੁਹਾਨੂੰ ਉਦੋਂ ਤੁਸੀਂ ਲੈ ਕੇ ਜਾਣਾ ਤਾਂ ਨਹੀਂ ਠੀਕ ਹੈ ਜੇ ਨਹੀਂ ਲੈ ਕੇ ਜਾਣਾ ਤਾਂ ਮੈਨੂੰ ਦੱਸ ਦਿਓ ਠੀਕ ਹੈ ਮੈਂ ਬਹੁਤਾ ਨਹੀਂ ਠੀਕ ਹੈ ਜੀ ਆਪੋ ਦੇ ਲੈ ਜਾ ਕੇ ਤੇ ਵੀਡੀਓ ਦਾ ਕੀ ਬਣੂਗਾ ਵੀਡੀਓ ਤੇ ਪੈ ਗਈ ਤੇ ਬੈ ਜੀ ਉਹਦੇ ਨੂੰ ਡਿਲੀਟ ਹੋਣੀ ਇੱਕ ਹੋਰ ਪੈਣੀ ਆ ਜਿੱਦ ਤੱਕ ਆਣਾ ਉਹ ਵੀ ਨਹੀਂ ਪੈਣੀ ਆ ਮੈਂ ਕਿਹਾ ਉਹੀ ਗੱਲ ਆ ਫਿਰ ਵੀਡੀਓ ਤਾਂ ਕਰਦੇ ਸਾਨੂੰ ਵੀਡੀਓ ਦਾ ਘਾਰ ਉਹ ਤਾਂ ਫਿਰ ਜਦੋਂ ਵੀਡੀਓ ਨਹੀਂ ਮੈਂ ਪਾਈ ਉਹਦੋਂ ਕਿਹੜਾ ਲੈਣ ਆ ਗਏ ਤੁਸੀਂ ਭਾਜੀ ਜਦੋਂ ਤੁਸੀਂ ਸਾਡੇ ਕੋਲੋਂ 2 ਕਿਲੋਮੀਟਰ ਤੋਂ ਲੈਣਾ ਤੁਸੀਂ ਇਹ ਦੇ ਬਾਪਨੇ ਦੇ ਬਾਪ ਜਦੋਂ ਘਰ ਚੱਲਦੇ ਨਾਲੇ ਵੇਖ ਕੇ ਉਹਨੇ ਤੇਰੀ ਪਰਵਿਸ਼ਰ ਹੁੰਦੀ ਆ ਕਿ ਨਹੀਂ ਹੁੰਦੀ ਤੇ ਮੇਰੀ ਗੱਲ ਸੁਣ ਕੇ ਜਦੋਂ ਤੁਹਾਨੂੰ ਮੈਂ ਸੁਣਾ ਕੱਲ੍ਹ ਜਿੱਦ ਤੁਸੀਂ ਆਏ ਜੇ ਏ ਦਾ ਸਰ ਰਾਤ ਦੇ 12 ਵਜੇ ਵੀ ਜੀ ਸੁਣਾਲੀ ਤੁਹਾਨੂੰ ਮੈਂ ਇਹੋ ਕਹਿਣ ਦੇਣਾ ਵੀ ਮੈਂ ਉਹ ਉੱਥੇ ਹੀ ਹਾਂ ਦੋ ਤਿੰਨ ਵਾਲੀ ਮੈਂ ਇਹਨਾਂ ਨੂੰ ਨੰਬਰ ਫਾਰਵਰਡ ਕਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਕਰਦਾ ਗੱਲ ਤੁਹਾਡੇ ਕੋਈ ਗੱਲ ਨਹੀਂ ਦਿੱਤਾ ਆਜੋ ਲੈਣ ਆਜੋ ਠੀਕ ਆ ਦੱਸ ਕੇ ਆਇਓ ਲੈਣ ਆਜੋ ਦੇਖਾਂਗੇ ਤੁਹਾਨੂੰ ਵੀਡੀਓ ਤੇ ਵੀਰੇ ਫੇਰ ਵੀਡੀਓ ਤੇ ਫੇਰ ਪੈਣੀ ਪੈਣੀ ਜਿਵੇਂ ਜੇ ਆਪਾਂ ਗੋਦੂਤਾ ਕਰਦੇ ਵੀਡੀਓ ਤੇ ਪੈਣੀ ਪੈਣੀ ਦਾਦਾ ਤੁਹਾਡਾ ਗੁਰਾ ਵੀ ਸੰਗੇ ਸਰਕਾਰ ਦਾ ਦਾਦਾ ਤਾਂ ਨਾ ਸਮਝੋ ਕਿ ਕੈਸੀ ਗੱਲ ਪਾਕਿਸਤਾਨ ਦੀ ਨਹੀਂ ਹੈਗੀ ਜਦੋਂ ਆਪਾਂ ਕੋਈ ਵੀ ਡਿਸੀਜਨ ਲੈਣਾ ਹੋਇਆ ਨਾ ਅਗਲੀ ਦੂਸਰੀ ਪਾਰਟੀ ਨੂੰ ਪੁੱਛੀਦਾ ਵੀ ਆਹ ਗੱਲ ਠੀਕ ਆ ਵੀਰੇਆ ਮੇਰੀ ਗੱਲ ਸੁਣ ਵੀਰੇਆ ਮੈਂ ਸਰਪੰਚ ਨੂੰ ਫੋਨ ਲਾਇਆ ਤੈਨੂੰ ਫੋਨ ਕੀਤਾ ਤੈਨੂੰ ਮੈਂ 2 ਮਹੀਨੇ ਬਾਅਦ ਵੀਡੀਓ ਪਾਈ ਆ ਤੈਨੂੰ ਮਹੀਨਾ ਇੱਕ ਪਹਿਲਾਂ ਫੋਨ ਲਾਇਆ ਤਾਨੂੰ ਇਹ ਨਹੀਂ ਪਤਾ ਕਿ ਦਿਵਾਲੀ ਆਈ ਸਾਡਾ ਦਾਦਾ ਹੈ ਕਿੱਥੇ ਆ ਜਿਹਦੇ ਮੇਰੇ ਨਾਲ ਸੁਣ ਜਿਹਦਾ ਪਿਓ ਦਾਦਾ ਘਰੋਂ ਗਿਆ ਹੋਵੇ ਨਾ ਤੈਨੂੰ ਰਾਤ ਨੂੰ ਨੀਂਦ ਨਹੀਂ ਹੁੰਦੀ ਨਾਲ ਉਹ ਲੱਤੂ ਕਿੱਥੇ ਆ ਸਾਡੇ ਨਾਲ ਨਾਲ ਕੋਈ ਲਖਾਉਂਦੇ ਕੋਈ ਕਿਸੀ ਕੋਈ ਦੇ ਕੋਈ ਵੀਡੀਓ ਪਾਈਗੀ ਤੋ ਨਾ ਤੇ ਸਾਡੇ ਨਾਲ ਲੜਕੇ ਗਏ ਨਾ ਕਿ ਉਸੇ ਨਾਰਾਜ਼ਗੀ ਵਿੱਚ ਕੇ ਸੀਤੀ ਜਿਹੜੀ ਚੱਲਦੀ ਆ। ਆਪੋ ਜਿੱਦੋਂ ਮੈਂ ਤੁਹਾਨੂੰ ਕਹਿ ਕੇ ਜਾਂਦਾ ਬਾਪੂ ਮੇਰੇ ਕੋਲ ਆਫਸਰ ਨਹੀਂ ਕਿ ਦੀ ਤੈਨੂੰ ਦਿੱਤਾ ਨਹੀਂ ਮੈਂ ਘਰੋਂ ਕਿ ਦੱਸ ਕੇ ਜਾਂਦੇ ਵੀ ਮੈਂ ਫਲਾਣੇ ਦਾ ਚੱਲੇ ਆਜੋ ਹਾਂ ਅੱਜ ਨਹੀਂ ਆਉਂਦੇ ਦਾਦਰ ਫੇ ਉਹ ਵੀਰੇ ਜਦੋਂ ਤੇਰੇ ਨਾਲ ਜਦੋਂ ਤੇਰੇ ਨਾਲ ਮੈਂ ਗੱਲ ਕਰ ਲਈ ਕਿ ਵੀਰੇ ਤੁਹਾਡਾ ਬਾਪੂ ਹਾਸ਼ਮ ਚ ਲੈ ਗਿਆ ਆ ਸਿੱਧਾ ਤੁਸੀਂ 1 ਕਿਲੋ ਲੈ ਲਓ ਗੱਲ ਹੋ ਗਈ ਹੀ ਮੈਨੂੰ ਪਤਾ ਹੀ ਪਰ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਂ 2-3 ਵਾਰ ਇਹਨਾਂ ਨੂੰ ਘਰ ਦੇਣਾ ਆਪਣਾ ਫੋਰਵਰਡ ਤੁਹਾਡਾ ਨੰਬਰ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਆ ਨੰਬਰ ਤੇ ਗੱਲ ਕਰ ਲਿਓ ਫਾਦੀ ਤੇ ਨਹੀਂ ਗੱਲ ਸੀ ਵੀ ਹਾਂ ਤੇ ਸਾਡੀ ਵੀ ਤੁਸੀਂ ਤੁਸੀਂ ਵੀ ਤੇ ਦੁਬਾਰਾ ਟਰਾਈ ਕਰ ਸਕਦੇ ਸਾਬੇ ਮੈਂ ਵੀ ਦੁਬਾਰਾ ਕੀ 3 ਵਜੇ ਟਰਾਈ ਕੀਤਾ ਵਾ ਜੇ ਟਰਾਈ ਮੈਂ ਤਾਂ ਤੁਸੀਂ ਨਹੀਂ ਟਰਾਈ ਕਰ ਸਕਦੇ ਤੇ ਅਸੀਂ ਟਰਾਈ ਕਰੀਏ ਤੁਹਾਨੂੰ ਤੁਹਾਡਾ ਪਿਓ ਦਾਦਾ ਵਾ ਗੁਰਾ ਤੁਹਾਨੂੰ ਤੇ ਨੀਂਦ ਨਹੀਂ ਹੋਣੀ ਚਾਹੀਦੀ ਤੁਹਾਨੂੰ ਉਸੇ ਰਾਤ ਨਾ ਉਸੇ ਰਾਤ ਜੇ ਬਾਪੂ ਨਾਲ ਆਪਣਾ ਪਿਆਰ ਹੁੰਦਾ ਨਾ ਤੁਹਾਨੂੰ ਉਸੇ ਰਾਤ ਗੱਡੀ ਫੜ ਕੇ ਤੇ ਉਸੇ ਰਾਤ ਹੀ ਆਣ ਕੇ ਲੈ ਕੇ ਜਾਣਾ ਚਾਹੀਦਾ ਜੇ ਨਾ ਮਰਨਾ ਇਹ ਜੇ ਹੋਇਆ ਹੋਵੇ ਨਾ ਵੀ ਸਾਡੇ ਕੋ ਗੁੱਸੇ ਕਿਲੇ ਚ ਗਿਆ ਸਾਨੂੰ ਤੇ ਤੁਹਾਨੂੰ ਦੱਸ ਦਿੰਦੇ ਦੋ ਸਾਲ ਹੋ ਗਏ ਇਸ ਕੰਮ ਚ ਪਿਆਰ ਨੂੰ ਵੀ ਲੈ ਕੇ ਜਾਂ ਭਾਵੇਂ ਗੁੱਸੇ ਕਿਲੇ ਚ ਗਿਆ ਵਾ ਭਾਵੇਂ ਗੁੱਸੇ ਕਿਲੇ ਚ ਗਿਆ ਭਾਵੇਂ ਸਰਫਰੀ ਗਿਆ ਵਾ ਜਦੋਂ ਘਰ ਇਹਨਾਂ ਨੂੰ ਆਪਣਾ ਪਿਓ ਦਾਦਾ ਘਰੇ ਲਾਉਂਦੇ ਬੱਚਾ ਨਾ ਰਹਿੰਦਾ ਪਰ ਕੁੱਝ ਨਹੀਂ ਕਰਦੇ ਮੇਰੀ ਕਿਉਂ ਸਮਝ ਜੋ ਮਰਜ਼ੀ ਸਾਡਾ ਇਹਨਾਂ ਨਾਲ ਕੋਈ ਗੁੱਸਾ ਨਹੀਂ ਨਾ ਕੋਈ ਗਿਲਾ ਇਹ ਆਪਦੀ ਮਰਜ਼ੀ ਨਾਲ ਗਏ ਸਾਨੂੰ ਪਤਾ ਅੱਗੇ ਵੀ ਜਾਂਦੇ ਆ ਜਾਣਾ ਇਹਨਾਂ ਅੱਜ ਨਹੀਂ ਆਉਣਗੇ 10 ਦਿਨ ਮਹੀਨੇ ਬਾਅਦ ਉਹਨੂੰ ਅਸਾਂ ਇੱਥੇ ਧੰਨੋ ਬਦਾਵਾ ਜੋ ਉਹਨੂੰ ਵਾਅਦਾ ਕੀਤਾ ਵਾ ਉਹਨੂੰ ਵਾਅਦਾ ਕੀਤਾ ਵਾ ਜਦੋਂ ਮਰਜ਼ੀ ਆ ਗਿਆ ਜਦੋਂ ਮਰਜ਼ੀ ਚਲੇਗਾ ਮੰਨ ਕੇ ਚੱਲ ਹੁਣ ਤੂੰ ਤੇਰਾ ਤੂੰ ਕੋਈ ਵੀ ਕਿਸੇ ਦੀ ਇੰਪੋਰਟੈਂਸ ਘਟਾਉਂਦਾ ਨਹੀਂ ਹੈਗਾ ਵਾਅਦਾ ਆਪ ਬੰਦਾ ਇਹਨਾਂ ਨੂੰ ਪੁੱਛੋ ਸਾਡੇ ਕੋਲ ਹੀ ਆ ਨਾ ਸਾਰਾ ਕੁਝ ਗੁਰਾ ਕਿੰਨੀ ਚੈੱਕ ਕਰਦੇ ਤੁਸੀਂ ਕਿੰਨੀ ਇੰਸਪੈਕਟ ਕਰਦੇ ਤੁਹਾਡੀ ਆਵਾਜ਼ ਤੋਂ ਪਤਾ ਲੱਗਦਾ ਬਾਜੀ ਬਾਦ ਦੇ ਹਾਈਪ ਹਾਰੇ ਤੁਹਾਡੀ ਮੈਂ ਕਿਸੇ ਬੰਦੇ ਦੀ ਵੀਡੀਓ ਪਾਦਾ ਤੇ ਤੁਹਾਨੂੰ ਮੈਂ ਕਹਾਂ ਵੀ ਮੈਂ ਤਾਂ ਪਉਣੀ ਬਣ ਗਿਆ 2 ਮਹੀਨੇ ਹੋ ਗਏ ਡੀਕਦਿਆਂ ਨੂੰ ਮੈਂ ਕਿਹਾ ਉਸੇ ਵੇਲੇ ਲੈ ਕੇ ਮਨ ਲ ਕੋ ਲੈ ਕੇ ਪਾਦਾ 2 ਮਹੀਨੇ ਹੋ ਗਏ ਹੁਣ ਆਣ ਕੇ ਵੀਡੀਓ ਪਾਈ ਤਾਂ ਹੁਣ ਚਿਕਾ ਨਿਕਲਦੀਆਂ ਨੇ ਆਪਣੀਆਂ ਸਾਡੀ ਜਿੰਨਾਂ ਨੇ ਵੀਡੀਓ ਵੇਖੀ ਉਹਨਾਂ ਨੂੰ ਵੀ ਪਤਾ ਕਿ ਤਸੂਰ ਕਿਦਾ ਹੈ ਤਸੂਰ ਕਿਦਾ ਤੁਹਾਨੂੰ ਕਿਹਾ ਕੋਈ ਹੱਦ ਹੋ ਗਈ ਹਾਂ ਯਾ ਤੂੰ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਮੈਂ ਵੀਡੀਓ ਵੀ ਡਿਲੀਟ ਮਾਰ ਦੇਣਾ ਮੈਂ ਮਾਫੀ ਵੀ ਮੰਗ ਲੀਣਾ ਇਹਦੀ ਜ਼ਮੀਨ ਜਾਇਦਾਦ ਇਹਨੂੰ ਵਾਪਸ ਕਰ ਦੋ ਪਾਜੀ ਉਹ ਇੰਨਾ ਦੀ ਇਹ ਇੰਨਾ ਦੀ ਨਾਲ ਹੀ ਇਹਨਾਂ ਨੂੰ ਪੁੱਛੋ ਵੀ ਇਹ ਤੇ ਤੁਸੀਂ ਸਾਡੇ ਨਾਲ ਕਹਿੰਦੇ ਇਹਨਾਂ ਨੂੰ ਪੁੱਛੋ ਇਹਨਾਂ ਦਾ ਬਾਪੂ ਕਿੱਥੇ ਗਿਆ ਸੀ ਇੱਥੇ ਹੀ ਆ ਸਾਰੀਆਂ ਕਰਨੀਆਂ ਭਰਨੀਆਂ ਜੋ ਇਹਨਾਂ ਨੇ ਕੀਤਾ ਹੋ ਸਕਦਾ ਇਹਨਾਂ ਦੀ ਕਿਸਮਤ ਹੋਵੇ ਤਾਂ ਉਹਨਾਂ ਦੇ ਅੱਗੇ ਆਉਣ ਡਿਆ ਹੈ ਅਸੀਂ ਇਹਨਾਂ ਨੂੰ ਅਜੇ ਤੱਕ ਕਿਹੜੀ ਕਹਾਵਿ ਦੀ ਘਰ ਜਾ ਜਾ ਕਿੱਦਾਂ ਯਾਰ ਜਿਹੜੇ ਬੰਦੇ ਨੂੰ ਖੁਦ ਦੱਸ ਦਿੰਦਾ ਵਾ ਕਿ ਤੁਹਾਡਾ ਬਜ਼ੁਰਗ ਇੱਥੇ ਫਿਰਨ ਡਿਆ ਵਾ ਕਿ ਤੁਸੀਂ ਉਹਨੂੰ ਉਹਨੂੰ ਕਿੰਨਾ ਦਾ ਮੈਨੂੰ ਤੁਸੀਂ ਗਲਤ ਕੀਤਾ ਪਾਜੀ ਕੋਈ ਕਿਸੇ ਨਾਲ ਗਲਤ ਨਹੀਂ ਕਰਦਾ ਜਿਹੜਾ ਉਹਨੇ ਉੱਪਰ ਦਾ ਕੀਤਾ ਕਰਾਇਆ ਨਾ ਉਹ ਸਾਰਾ ਇੱਥੇ ੁੱਟ ਕੇ ਜਾਣਾ ਹੁੰਦਾ ਇਹਨਾਂ ਨੂੰ ਪੁੱਛੋ ਮੈਨੂੰ ਤਾਂ ਜਾਂਦਾ ਨਹੀਂ ਹਿਸ ਦਾਦੇ ਦੇ ਪਿਤਾ ਕੀ ਸੀ ਪੁੱਛੋ ਇਹਨਾਂ ਨੂੰ ਉਹ ਜਿਹੜਾ ਉੱਪਰ ਵਾਲਾ ਨਾ ਬੜਾ ਸਮਰਾਤਾ ਪਾਜੀ ਉਹਨੇ ਸਾਰਾ ਇੱਥੇ ਉੱਪਰ ਵਾਲਾ ਬੈਂਸਾ ਪਰ ਉੱਪਰ ਵਾਲਾ ਬੈਂਸਾ ਪਰ ਆਪਾਂ ਵੀ ਨਹੀਂ ਕੱਟ ਕਰਦਾ ਮਾਨਕ ਜਲ ਤੁਹਾਡਾ ਬਾਪੂ ਘਰੋਂ ਗਰੋ ਲੜ ਗਈ ਜਾਵਾ ਤੁਹਾਡਾ ਗੜੇ ਵੱਧਣਾ ਨਹੀਂ ਕਰਦਾ ਹੀ ਹੈ ਨਾ ਮਦਨ ਦੇ ਘਰ ਹੀ ਹੈ ਨਾ ਉਹ ਸਾਡੇ ਅੱਗੇ ਜੇ ਅਸੀਂ ਗਲਤੋਂ ਸਾਡੇ ਅੱਗੇ ਆ ਜਾਣਾ ਇਹ ਜੋ ਉਹ ਨਹੀਂ ਹੈਗਾ ਕੋਈ ਵੀ ਦੂਰ ਹੈ ਨਹੀਂ ਹੈਗੀ ਭਾਜੀ ਹਮਮ ਚੱਲ ਕੋਈ ਗੱਲ ਜੇਕਰ ਖਾਣਾ ਕਾਮੀ ਬਾਜ ਨਹੀਂ ਖਾਣਾ ਤੇ ਮੇਰੇ ਕੋਲ ਤੇ ਫਿਰ ਹੈਗਾ ਮੈਂ ਫਿਰ ਵੀਡੀਓ ਪਾਉਂਦੀ ਹਾਂ ਕੰਨੀ ਪਰੇਸ਼ਾਨੀ ਨਹੀਂ ਸਾਡੇ ਕੋਲ ਇਹਨਾਂ ਨੂੰ ਕੋਈ ਇਹ ਆਪ ਦੇ ਮਤਲਬ ਕਿ ਲਾ ਲੋ ਫਿਰ ਕੋਈ ਸ਼ਲਤ ਜਿੱਦਾਂ ਨਾਲ ਤੁਹਾਨੂੰ ਮੈਂ ਦੱਸਿਆ ਵੀ ਉਹ ਪੱਜੀ ਨਹੀਂ ਹੈਗੀ ਇਹਨਾਂ ਨੂੰ ਕੋਈ ਤੈਨੂੰ ਖੋਹ ਤੈਨੂੰ ਕਦਾ ਮੇਰੀ ਗੱਲ ਸੁਣ ਤੈਨੂੰ ਜਦੋਂ ਅਸੀਂ ਦੱਸਿਆ ਸੀ ਅੱਜ ਤੋਂ ਮਹੀਨਾ ਇੱਕ ਪਹਿਲਾਂ ਤੁਹਾਡਾ ਫਰਜ਼ ਬੰਦਾ ਸੀਗਾ ਕਿ ਇੱਕ ਵਾਰੀ ਆ ਕੇ ਸਾਡੇ ਨਾਲ ਗੱਲ ਕਰਕੇ ਭਾਵੇਂ ਯਾਰ ਪਿਓ ਜਿੱਦਾਂ ਮਾਦੀ ਮਾੜਾ ਵੇ ਪਿਓ ਪਿਓ ਹੀ ਵਜਣਾ ਮੇਰੇ ਵੀਰ ਪਿਓ ਨਾ ਪਿਓ ਹੀ ਬਚਾਵਾ ਭਾਵੇਂ ਪਿਓ ਜਿੰਨਾ ਮਰਦੀ ਮਾਰਦਾ ਵੇ ਆਪਾਂ ਨੂੰ ਆਪਣਾ ਫਰਜ਼ ਬੰਦਾ ਗਿਆ ਆਪਾਂ ਆਪਣੇ ਪਿਓ ਨੂੰ ਇਹ ਚੀਜ਼ ਦੇ ਮੈਂ ਚੰਗੀ ਜਿਹਾ ਭਾਈ ਸਮਝਦਾ ਪਰ ਉਹਨੂੰ ਤੁਸੀਂ ਵੀ ਮੇਰੀ ਲਗਤ ਹੋਗਾ ਤੁਸੀਂ ਵੀ ਉਹਨੂੰ ਦੋ ਵਾਰੀ ਜਾਂ ਤਿੰਨ ਵਾਰੀ ਕਰੋ ਕਿ ਜਦੋਂ ਤੁਸੀਂ ਵਾਰ-ਵਾਰ ਉਹ ਚੀਜ਼ ਨੂੰ ਸਪੀਡ ਕਰੀ ਜਾਓਗੇ ਨਾ ਤੁਹਾਡਾ ਜਦ ਤੁਸੀਂ ਫੋਨ ਹੀ ਨਹੀਂ ਕੀਤਾ ਸਸਤਾ ਵਾਲੇ ਨੂੰ ਤੁਸੀਂ ਰੀਚ ਹੀ ਨਹੀਂ ਕੀਤੀ ਪੁੱਛਿਆ ਹੀ ਨਹੀਂ ਆ ਵੀ ਦੱਸਿਆ ਹੀ ਨਹੀਂ ਆ ਮੇਰਾ ਸਰਕਲ ਥੋੜਾ ਜਿਹਾ ਉਹਦਾ ਇਦਾਂ ਦਾ ਹੈ ਕਿ ਮੈਂ ਤੁਹਾਡਾ ਦੋ ਤਿੰਨ ਵਾਲੇ ਨੰਬਰ ਘਰਦਿਆਂ ਨੂੰ ਨੰਬਰ ਫੋਰਵਰਡ ਕਰਨ ਦੀ ਕੋਸ਼ਿਸ਼ ਕੀਤੀ ਵੀ ਆ ਗੱਲ ਕਰ ਲੈਣਗੇ ਤੇ ਮੇਰੇ ਮੇਰੇ ਵੀ ਮਾਈਂਡ ਤੋਂ ਫੇਰ ਇਹਨਾਂ ਦਾ ਫੋਨ ਵੀ ਅਗਲੇ ਮੈਨੂੰ ਆਇਆ ਵੀ ਨੰਬਰ ਹੈਗਾ ਮੈਂ ਕਿਹਾ ਹੈਗਾ ਮੈਂ ਤੁਹਾਨੂੰ ਸੈਂਡ ਕਰੂੰਗਾ ਤੇ ਉਹ ਫੇਰ ਮੇਰੇ ਮਾਈਂਡ ਤੋਂ ਹੁਣ ਮਤਲਬ ਕਿ ਮੈਂ ਦਾ ਵੀਡੀਓ ਵੇਖ ਕੇ ਵੀ ਤੁਹਾਨੂੰ ਫੋਨ ਨਹੀਂ ਕਰ ਪਾਇਆ ਥੋੜਾ ਮੈਨੂੰ ਵੀ ਚਲ ਉੱਥੇ ਜਾਉਂਗਾ ਬੇਬੀ ਜੀ ਮਿਲੂੰਗਾ ਮੇਰੀ ਗੱਲ ਸੁਣ ਰਹੀ ਥੀ ਮੇਰੀ ਗੱਲ ਸੁਣ ਮੈਂ ਤਨ ਤੂੰ ਕਹਤਾ ਕਿ ਮਾਈਂਡ ਸੇ ਨਿਕਲ ਗਿਆ ਤੂੰ ਮੈਨੂੰ ਇੱਕ ਗੱਲ ਦੱਸੋ ਕਿ ਆਪਣਾ ਪਿਓ ਜ਼ਰੂਰੀ ਆ ਕਿ ਜਾਂ ਕੰਮ ਜ਼ਰੂਰੀ ਇਹ ਦੱਸੋ। ਬਾਜੀ ਪਿਓ ਜ਼ਰੂਰੀ ਪਿਓ ਦੇ ਕਰਕੇ ਸਾਨੂੰ ਕੰਮ ਆ ਪਰ ਇਹ ਵੀ ਪਿਓ ਨੂੰ ਅਸੀਂ ਹੁਣ ਜੇ ਕੰਮ ਮਿਲਿਆ ਪਿਓ ਦੇ ਆ ਕਰਕੇ ਅੱਜ ਮੈਂ ਕੰਮ ਛੱਡ ਦਿੱਨਾ ਕੱਲ ਨੂੰ 10 ਦਿਨਾਂ ਬਾਅਦ ਫੇਰ ਮੈਨੂੰ ਕੋਈ ਕੰਮ ਮਿਲ ਲੇ ਤੇ ਉਹਦੇ ਤੇ ਜੇ ਕੰਮ ਛੱਡਦਾ ਉਹ ਇੰਦਾ ਹੀ ਚੱਲਦਾ ਰਹੂਗਾ। ਤੁਸੀਂ ਵੀਰ ਜੀ ਜਾਂ ਤੇ ਹੋਵੇ ਮੇਰੀ ਗੱਲ ਸੁਣ ਜਾਂ ਤੇ ਹੋਵੇ ਤੁਸੀਂ ਮੇਰੇ ਯਾਰੀ ਇਹਦੇ ਤਰਲੇ ਗੱਡੇ ਬਾਪੂ ਸਾਡੇ ਕੋਲ ਆ ਜਾ। ਬਾਪੂ ਆ ਜਾ ਹਰ ਤੁਰ ਗੱਲ ਕਿ ਫੇਰ ਤੇ ਮੈਂ ਮੰਨਾਂ। ਤੁਸੀਂ ਇੱਕ ਵਾਰੀ ਸੁਣ ਕੇ ਜੀਤਾ ਯਾਰ। ਇਹ ਇਹਦਾਂ ਹੀ ਲਾਗੇ ਜਿਲੇ ਬਾਪੂ ਪਿੰਡ ਆ ਜਣਾ ਤੇ ਤੁਹਾਨੂੰ ਸਾਡਾ ਪਿੰਡ ਕੱਲਾ ਕੱਲਾ ਦੱਸੇਗਾ ਵੀ ਕਿੱਥੋਂ ਕਿੱਥੋਂ ਲੈ ਕੇ ਆਏ ਇਹਨਾਂ ਨੂੰ ਬਾਪੂ ਮੇਰੀ ਮੇਰੇ ਹੁੰਦਿਆ ਤਾਂ ਨਹੀਂ ਵੀਰ ਤੁਸੀਂ ਲੈਣਾ ਨਾ ਮੈਂ ਫੋਨ ਕੀਤਾ ਤੇ ਫੋਨ ਤੇ ਵੀ ਇਹਦਾ ਕੋਈ ਪਤਾ ਨਹੀਂ ਦੱਸਿਆ ਠੀਕ ਹੈ ਜੀ ਹੁਣ ਗੱਲ ਇਹ ਆ ਮੇਰੀ ਗੱਲ ਬੋਲੋ ਮੈਂ ਆਪਣਾ ਲੜਦਾ ਨਹੀਂ ਗੱਲ ਇਹ ਆ ਰੱਬ ਤੇਰਾ ਭਲਾ ਕਰੇ ਗੱਲ ਇਹ ਆ ਕਿ ਜੇਕਰ ਖੜਨਾ ਤਾਂ ਵੀ ਦੱਸ ਦਿਓ ਨਹੀਂ ਖੜਨਾ ਤੇ ਤੁਹਾਡੀ ਮਰਜ਼ੀ ਮੇਰੇ ਲਈ ਠੀਕ ਹੈ ਜੀ ਬਾਪੂ ਸਾਡਾ ਹੁਣ ਤੁਸੀਂ ਉਹਨੂੰ ਦੱਸ ਦੇਣ ਇਥੇ ਰੱਖ ਵੀ ਲੈ ਗਏ ਉਹਨੇ ਆਜ ਕੱਢਿਓ ਕਹਿਣਾ ਕਿ ਮੈਂ ਆਪਣੇ ਘਰ ਜਾਣਾ ਮੈਨੂੰ ਪਤਾ ਉਹਨਾਂ ਦਾ ਸੁਭਾਅ ਹੈ ਵੀਰੇ 2 ਮਹੀਨੇ ਹੋ ਗਏ ਉਹ ਤੋਂ ਦੰਦਾ ਕਹਿੰਦਾ ਸੀਗਾ ਬਾਪੂ ਤੋਂ ਦੰਦਾ ਹੀ ਕਹਿੰਦਾ ਪੁੱਤ ਮੈਂ ਘਰ ਜਾਣਾ ਆਪਣੇ ਮੈਂ ਘਰ ਜਾਣਾ ਆਪਣੇ ਮੈਂ ਬਾਪੂ ਮੈਂ ਉਹਨਾਂ ਨੂੰ ਸੁਨੇਹਾ ਲਾਇਆ ਉਹ ਆਣ ਕੇ ਲੈ ਜਾਣਗੇ ਤੈਨੂੰ ਠੀਕ ਹੈ ਜੀ ਆਣ ਕੇ ਉਹਨਾਂ ਨੂੰ ਜਾਣ ਦਿਓ ਘਰ ਅਸੀਂ ਤਾਂ ਉਹਨਾਂ ਨੂੰ ਘਰੋਂ ਕੱਢਿਆ ਨਾ ਕੋਸ਼ਿਸ਼ ਮੈਨੂੰ ਪਤਾ ਉਹਨਾਂ ਦੀ ਹੱਦ ਹੈ ਤਾਂ ਹੁਣ ਤੁਸੀਂ ਆ ਉਹਨਾਂ ਨੂੰ ਫੋਰਸ ਕੀਤਾ ਹੋਗਾ ਵੀ ਘਰ ਦੇਉਣਗੇ ਲੈ ਜਾਣਗੇ ਸਾਨੂੰ ਪਤਾ ਉਹ ਦੱਸ ਦੇਣੇ ਘਰੋਂ ਬਾਹਰ ਕੱਢਦੇ ਉਹ ਆਪੇ ਆ ਜਾਣਾ ਵੀ ਉਹਨਾਂ ਨੇ ਖ ਉਹਨਾਂ ਨੇ ਕਾੜੀਆਂ ਗੱਲਾਂ ਦੱਸਿਆ ਮੈਂ ਤੇ ਨਹੀਂ ਨਾ ਤੁਹਾਨੂੰ ਜਾਣਦਾ ਜਿਹੜੀ ਪਾਰਟੀ ਕੋ ਲਿਆਏ ਹੋ ਨਾ ਉਹ ਉਹ ਬੰਦੇ ਨਾਲ ਤੇ ਸਾਡਾ ਇੱਥੇ ਕੁੱਤੇ ਦਾ ਵੈਰ ਆ ਤੇ ਯਾਰ ਮੈਂ ਤੇ ਨਹੀਂ ਜਲ ਮੰਨਦਾ ਇੱਥੇ ਕੁੱਤੇ ਦਾ ਵੈਰ ਆ ਕਿੰਨਾ ਚ ਰੋਲਾ ਹੁੰਦਾ ਵਾ ਮੈਂ ਤੇ ਵੀਰੇ ਤੁਹਾਨੂੰ ਸੋਲ ਨਾਲ ਲੜਨ ਦੀ ਕੀ ਖੇਡ ਕੋਲ ਹੈ ਢੀਕ ਢੀਕੇ ਫੋਨ ਲਾਇਆ ਤੁਹਾਨੂੰ ਢੀਕ ਢੀਕੇ ਵੀਡੀਓ ਪਾਈ ਆ ਕਿ ਉਹ ਤੁਸੀਂ ਹੁਣ ਵੀ ਨਹੀਂ ਦਿਖਾਉਣਾ ਸਾਡੇ ਨਾਲ ਗੱਲ ਹੋਈ ਮੈਂ ਤੁਹਾਨੂੰ ਕੁਝ ਚੱਲ ਚੱਲ ਮੈਂ ਤੇਰਾ ਨਾਮ ਬੋਲਣਾ ਨਹੀਂ ਚਾਹੁੰਦਾ ਤੂੰ ਤੇਰੀ ਤੇ ਮੈਨੂੰ ਪਤਾ ਲੱਗ ਗਿਆ ਕਿ ਨੀਗਾ ਹੈਗਾ ਹਨਾ ਹੈਲੋ ਹੈਲੋ ਮੇਗਾ ਭਾਈ ਮੈਂ ਇਸ ਬੰਦੇ ਨੂੰ 2 ਮਹੀਨੇ ਪਹਿਲਾਂ ਹੀ ਜਿੱਦਣ ਬਾਪੂ ਆ ਗਿਆ ਉਹ ਤੋਂ 1-2 ਦਿਨ ਪਹਿਲਾਂ ਹੀ ਫੋਨ ਲਾ ਕੇ ਦੱਸਤਾ ਸੀਗਾ ਕਿ ਤੁਹਾਡਾ ਬਜ਼ੁਰਗ ਮੇਰੇ ਕੋਲ ਆ ਠੀਕ ਹੈ ਜੀ ਕਿਉਂਕਿ ਇਹਦਾ ਨੰਬਰ ਮੇਰੇ ਕੋਲ ਆਇਆ ਹੀ ਪਹਿਲਾਂ ਮੈਨੂੰ ਨੰਬਰ ਮਿਲਿਆ ਸਰਪੰਚ ਦਾ ਕਿਸ ਨਾ ਕਿਸੇ ਤੋਂ ਦਾ ਸਰਪੰਚ ਨੂੰ ਕਿਹਾ ਸਰਪੰਚ ਕਹਿੰਦਾ ਮੈਂ ਇਹਨਾਂ ਦੇ ਘਰੇ ਸੁਣਾ ਘੱਲਦਾ ਵਾਂ ਠੀਕ ਹੈ ਜੀ ਸਰਪੰਚ ਨੇ ਸੁਣਾ ਘੱਲਿਆ ਸਰਪੰਚ ਕਹਿੰਦਾ ਵੀ ਇੱਕ ਦੋ ਵਾਰ ਹੀ ਮੇਰੇ ਕੋਲ ਆਏ ਸੀ ਤੇ ਬਹੁਤੀ ਮਤਲਬ ਕਿ ਉਹਨਾਂ ਨੇ ਵੀ ਨਹੀਂ ਚੰਗੀ ਤਰ੍ਹਾਂ ਗੱਲ ਕੀਤੀ ਤੇ ਆ ਉਹਨਾਂ ਦਾ ਨੰਬਰ ਆ ਟਾਡੇ ਪੋਤਰੇ ਦਾ ਨੰਬਰ ਦਿੱਤਾ ਪੋਤਰਾ ਢਾਡਾ ਹੋਣ ਦੇ ਲੋ ਕਿਦਾਂ ਬੋਲਣ ਡਿਆ ਵਾ ਕਿ ਮੇਰੇ ਮੈਨੂੰ ਕੰਮ ਜ਼ਰੂਰੀ ਸੀਗਾ ਮੈਨੂੰ ਆਹ ਜ਼ਰੂਰੀ ਸੀਗਾ ਤੇ ਮੈਂ ਚਾਰ ਪੰਜ ਵਾਰੀ ਕੋਸ਼ਿਸ਼ ਕੀਤੀ ਘਰ ਦੇ ਨੰਬਰ ਦੇ ਦਾ ਇਹ ਬੰਦਾ ਨਾ ਹਵਾ ਤੀਰ ਤੇ ਵਗਲ ਨਾਲ ਕਰਦਾ ਹਵਾ ਜਿਹਾ ਕਰਨਾ ਕਿ ਨਾ ਕੋਈ ਖੱਤਰ ਸਾਹ ਤੋਂ ਲੈ ਕੇ ਵੀਰ ਜੀ ਤੁਹਾਨੂੰ ਵੀ ਪਤਾ ਕਿ ਬਾਜੀ ਬਾਜੀ ਹੁੰਦੀਆਂ ਵਾ ਭਾਜੀ ਮੈਂ ਮੇਰੀ ਗੱਲ ਮੈਨੂੰ ਪਤਾ ਲੱਗਤ ਬਾਜੀ ਹੁੰਦੀਆਂ ਵਾ ਮੈਂ ਨਹੀਂ ਗੱਲ ਕਰਉ ਗਲਤੀ ਤੇ ਮੈਂ ਤਾਂ ਦੋਵਾਂ ਨਾ ਕਿ ਜੇ ਮੈਂ ਪਹਿਲਾਂ ਵੀਡੀਓ ਪਾ ਦਿੱਤੀਏ ਤੇ ਬਾਅਦ ਤੁਹਾਨੂੰ ਪੁੱਛਿਆ ਨਹੀਂ ਤੁਹਾਨੂੰ ਫੋਨ ਨਹੀਂ ਲਾਇਆ ਮੈਂ ਸਰਪੰਚ ਨੂੰ ਫੋਨ ਲਾਇਆ ਸਰਪੰਚ ਨੇ ਤੁਹਾਨੂੰ ਸੱਦਿਆ ਤੁਸੀਂ ਕੋਈ ਅਗੋਂ ਤਰਫੇ ਤੇ ਜੂਨ ਹੀ ਸਰਕੀ ਉਸ ਤੋਂ ਬਾਅਦ ਤੁਹਾਡੇ ਪੋਤੇ ਨਾਲ ਮੈਂ ਖੁਦ ਗੱਲ ਕੀਤੀ ਮੈਂ ਸਰਪੰਚ ਤੇ ਨਹੀਂ ਰਿਹਾ ਮੈਂ ਕਿਹਾ ਹੋ ਸਕਦਾ ਸਰਪੰਚ ਸਾਹਿਬ ਕੋਈ ਨਾ ਕੋਈ ਝੂਠ ਮਾਰਦੇ ਹੋਣ ਤੁਹਾਡੇ ਪੋਤੇ ਨਾਲ ਮੈਂ ਫੋਨ ਤੇ ਖੁਦ ਗੱਲ ਕੀਤੀ ਤੁਸੀਂ ਅਗੋਂ ਕੋਈ ਨਿਆਣ ਨਹੀਂ ਦਿੱਤਾ ਕੋਈ ਬੋਲਿਆ ਨਹੀਂ ਤੇ ਫਿਰ ਮੈਂ ਤੇ ਫਿਰ ਵੀਡੀਓ ਪਾਉਣੀ ਪਣੀ ਸਹੀ ਅੱਨੀ ਕਿੰਨੇ ਮੈਸੇਜ ਕੀਤੇ ਤੁਹਾਨੂੰ ਐਸ ਨੰਬਰ ਤੋਂ ਕਿੰਨੀ ਵਾਰ ਮੈਸੇਜ ਪਾਜੀ ਜੀ ਜਿਹੜੇ ਮੈਨੂੰ ਮੈਨੂੰ 100 ਨੰਬਰ ਤੋਂ 1000 ਨੰਬਰ ਤੋਂ ਸਰੋਹੀ ਫੋਨ ਹੁੰਦਾ 1000 ਨੰਬਰ ਤੋਂ ਤੁਸੀਂ ਕਿੰਨੇ ਮੈਸੇਜ ਕੀਤੇ ਇੱਕ ਕਰ ਲਿਓ ਦੋ ਕਰ ਲਿਓ ਅੱਜ ਤੁਸੀਂ ਵਾਰ-ਵਾਰ ਫੋਨ ਕੀਤੇ ਜਦੋਂ ਵੀਡੀਓ ਪਈ ਉਹਦੋਂ ਵੀ ਤੇ ਫੋਨ ਦੁਬਾਰਾ ਲਾਈ ਸਕਦੇ ਸੀ ਪਾਜੀ ਮੈਨੂੰ ਫੋਨ ਮੈਨੂੰ ਅਨਨੋਨ ਨੰਬਰ ਤੋਂ ਮੈਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਹਰ ਕੋਈ ਫੋਨ ਨਹੀਂ ਚੁੱਕਿਆ ਜਾਂਦਾ ਠੀਕ ਹੈ ਜੀ ਤੁਹਾਨੂੰ ਆਸ਼ਰਮ ਨਹੀਂ ਸੀ ਜਿੱਦਾ ਵੀ ਇਹ ਨਹੀਂ ਪਤਾ ਵੀ ਤੁਹਾਡਾ ਹੈ ਇੱਥੇ ਆਸ਼ਰਮ ਨਹੀਂ ਅੱਜ ਵੀ ਚੁੱਕਿਆ ਹੀ ਆ ਫੋਨ ਪਾਜੀ ਮੈਂ ਰੋਜ਼ ਹੀ ਚੁੱਕਦਾ ਹਾਂ ਹਰ ਵਾਰੀ ਤੁਸੀਂ ਕਿੰਨੇ ਫੁੱਲ ਆਏ ਵਾ ਤਾਂ 2 ਜਾਂ 3 ਲਾਦੇ ਹੋ ਉਹਨਾਂ ਦੇ ਕੱਢ ਦੇਣ ਛੱਡ ਕੇ ਮੈਨੂੰ ਬਹੁਤ ਬਹੁਤ ਗੱਲ ਕਰ ਕਿੰਦੀ ਯਾਰ ਮੈਸੇਜ ਕੀਤੀ ਇਹਨਾਂ ਨੇ ਪੁੱਤ ਜੀ ਵੀ ਨਹੀਂ ਮੈਸੇਜ ਕੀਤਾ ਮੈਸੇਜ ਕੋਈ ਨਹੀਂ ਮੈਨੂੰ ਕਿਹਾ ਅੱਜ ਇੱਕ ਮੈਸੇਜ ਆਇਆ ਕਿ ਵਿਜੀ ਹਰੰਗਨ ਨਗਰ ਤੋਂ ਬੋਲਦੇ ਫੋਨ ਚੱਕੋ ਬਸ ਅੱਜ ਹੁਣ ਜੇ ਲੈ ਕੇ ਜਾਣਾ ਤਾਂ ਵੀ ਠੀਕਾ ਨਹੀਂ ਲੱਗੇ ਜਾਣਾ ਤਾਂ ਪਾਜੀ ਤਾਂ ਹੀ ਮਰਜੀ ਠੀਕ ਹੈ ਜੀ ਅਸੀਂ ਵੀ ਅੱਗੇ ਤਾਂ ਕੋਈ ਰਿਕਾਰਡ ਵੀ ਭੇਜੀ ਅੱਗੇ ਵੀ ਤੁਸੀਂ ਕੌਣ ਬੋਲਦੇ ਹੋ ਉਹ ਤਾਂ ਨਹੀਂ ਤੁਹਾਨੂੰ ਦੱਸਿਆ ਕਿ ਅਸੀਂ ਤਾਂ ਬੇਟੇ ਬੋਲਦੇ ਹਾਂ ਤੇ بیٹے ਬੋਲਦੇ ਮੇਰਾ ਨਾ ਭਾਈ ਗਲਤ ਨਹੀਂ ਨਾ ਹੋਈ ਤੁਹਾਡਾ ਨਾ ਗਲਤ ਨਹੀਂ ਨਾ ਹੋਈ ਤੁਸੀਂ ਆਣ ਕੇ ਲੈ ਕੇ ਜਾ ਸਕਦੇ ਸੀਗੇ ਜੇਕਰ ਮੇਰੀ ਗੱਲ ਸੁਣੋ ਅਸੀਂ ਸੰਸਤਾ ਵਾਲਿਆਂ ਅਸੀਂ ਇਹਨੇ ਬੀਜੀਆਂ ਹਰ ਤੋਂ ਸਾਰਾ ਫੋਨ ਨਹੀਂ ਚੁੱਕੇ ਜਾਂਦੇ ਜਿਹੜੇ ਫੋਨਾਂ ਤੋਂ ਮੈਂ ਤੁਹਾਨੂੰ ਫੋਨ ਲਾਇਆ ਤੁਸੀਂ ਜਿਹੜੇ ਨੰਬਰ ਤੁਹਾਨੂੰ ਤੁਸੀਂ ਮੈਨੂੰ ਦਿੱਤੇ ਪੋਤੇ ਨੇ ਮੈਨੂੰ ਦਿੱਤਾ ਪੋਤੇ ਨੇ ਮੈਂ ਐਡਰੈਸ ਭੇਜਿਆ ਤੁਸੀਂ ਕਿੰਨਾ ਖਿਚਾ ਕੇ ਜਾ ਕੇ ਤੁਹਾਨੂੰ ਬਾਪੂ ਨੂੰ ਮਿਲਣ ਲਾਗੇ ਦੇ ਦੱਸੋ ਹਾਂ ਦਾ ਟੱਡਲ ਯਾਰ ਅਹੀ ਤੇ ਤਾਂ ਹੁਣ ਵੀ ਤਾਂ ਦੱਸਿਆ ਤੇ ਜੇਰੇ ਹੱਦ ਪਤਾ ਹੋਵੇ ਤੇ ਉਹਨੇ ਗੱਲ ਕੀਤੀ ਤੇ ਸਾਨੂੰ ਪਤਾ ਹੋਵੇ ਉਹਨੇ ਗੱਲ ਸਾਡੇ ਨਾਲ ਕੀਤੀ ਮੈਨੂੰ ਨਹੀਂ ਪਤਾ ਤੁਹਾਡੇ ਪਰਿਵਾਰ ਨਾਲ ਮੈਂ ਗੱਲ ਕੀਤੀ ਹੁਣ ਮੈਂ ਕੱਲੇ ਕੱਲੇ ਜੀ ਨੂੰ ਤੇ ਦੱਸਣੋਂ ਰਿਹਾ ਨਹੀਂ ਯਾਰ ਹੁਣ ਆਹ ਤੇ ਗੱਲ ਬਾੜੀ ਦਾ ਕਿਸੇ ਚੋਕ ਕੇ ਵੀਡੀਓ ਪਾ ਦੋ ਤੇ ਬਹੁਤ ਗਲਤ ਗੱਲ ਸੀ ਕਿਸੇ ਨਾਲ ਫਿਰ ਵਜਲੀਆਂ ਵਜਲੀਆਂ ਫਿਰ ਉਦੋਂ ਦੇ ਨਹੀਂ ਆਏ ਫਿਰ 2 ਮਹੀਨੇ ਹੋ ਗਏ ਮੈਂ ਜਿੱਤਨੀ ਵੀਡੀਓ ਪਾਤੀ 2 ਮਹੀਨੇ ਵਿੱਚ ਪਾਈ ਹੈ ਯਾਰ ਤੇ ਆਪਣੇ ਬਾਪੂ ਵੀ ਗਲਤ ਹੋ ਸਕਦਾ ਹੈ ਤੇ ਯਾਰ ਜੇ ਜਦੋਂ ਬਾਪੂ ਮੰਨ ਲੈ ਗਲਤ ਹੋ ਗਿਆ ਵਾ ਜਦੋਂ ਮੈਂ ਤੁਹਾਡੇ ਪਿੰਡ ਦੇ ਸਰਪੰਚ ਨੂੰ ਸੁਨਾਹਤ ਲਿਆ ਵਾ ਤੁਹਾਡੇ ਪਿੰਡ ਦੇ ਸਰਪੰਚ ਨੇ ਟਾੜ ਟਾਡੇ ਮੁੰਡੇ ਨਾਲ ਮੈਂ ਗੱਲ ਕੀਤੀ ਆ ਤੁਹਾਡੇ ਸਿਰ ਤੇ ਕੋਈ ਜੂਨ ਹੀ ਸਰਕੀ ਤੇ ਮੈਂ ਕੀ ਕਰਾਂ ਇਹ ਦੱਸੋ ਜੂਨ ਕਰਕੇ ਤੇ ਆਹ ਕਰ ਕੰਮ ਕਰਕੇ ਤੇ ਵੀਡੀਓ ਪਾ ਦੋ ਤਾਂ ਕੋਈ ਆਦਾ ਭੋਲੇ ਗਾੜੀ ਨੁਕਸਾਨ ਹੋ ਜੇ ਗਾੜੀ ਜੇ ਨੁਕਸਾਨ ਹੋ ਜੇ ਤੇ ਉਹ ਜੇ ਸਾਨੂੰ ਕੀ ਆ ਆ ਤੁਹਾਨੂੰ ਕਹਾਂਦਾ ਤੁਹਾਨੂੰ ਤੇ ਆਪਣੇ ਪੈਸੇ ਦਾ ਵਾਸਤਾ ਤੁਹਾਨੂੰ ਤਾਂ ਕੋਈ ਗੱਲ ਹੀ ਨਹੀਂ ਆ ਇੱਕ ਵਾਰੀ ਆਓ ਤੇ ਸਹੀ ਮੈਂ ਦੱਸ ਦੂੰ ਕਿ ਮੈਨੂੰ ਕਿੰਨੇ ਕੇ ਪੈਸੇ ਚਾਹੀਦੇ ਆ ਹੁਣ ਚੰਗੀ ਤਰ੍ਹਾਂ ਦੱਸੂਗਾ ਕੋਈ ਗੱਲ ਹੀ ਕਹਿਦਾ ਅਸੀਂ ਵੀ ਕਿਸੇ ਬੰਦੇ ਵੀ ਤੁਸੀਂ ਘਰੇ ਬੰਦੇ ਵੀ ਰੱਖੇ ਜੇ ਉਹਨਾਂ ਦਾ ਵੀ ਮੈਂ ਹਿਸਾਬ ਲਾਉਂਦਾ ਤੋਂ ਕੋਈ ਗੱਲ ਨਹੀਂ ਬੰਦੇ ਸਾਡੇ ਆਜਾ ਪੈਸਿਆਂ ਦੇ ਬੰਦੇ ਆ ਕੋਈ ਗੱਲ ਨਹੀਂ ਸਾਨੂੰ ਡਰਦੀ ਐ ਡਹਿਗਾ ਸਾਰਾ ਮੈਨੂੰ ਰਿਪੋਰਟਾਂ ਹੈਗੇ ਸਾਰੇ ਨਾ ਬਿੰਦੂ ਚਲੋ ਕੋਈ ਗੱਲ ਰਿਪੋਰਟਾਂ ਹੈ ਨਹੀਂ ਜੇ ਸਾਡੇ ਸਾਨੂੰ ਪਤਾ ਹੀ ਸਾਡੇ ਇਹ ਵੀ ਕੋਈ ਬਾਪੂ ਆਪਣਾ ਖੜਨਾ ਜੀ ਠੀਕ ਹੈ ਜੀ ਤੇ ਬਾਵੀ ਦਾ ਦੇ ਜੇ ਨਹੀਂ ਕਰਨਾ ਤੇ ਹਾਂ ਤੁਹਾਨੂੰ ਨਾ ਪਿੰਡ ਲੈ ਕੇ ਆਉਗਾ ਦੂਜੀ ਪੰਚਾਇਤ ਕੋ ਤੁਹਾਡੀ ਕੋਲ ਪਤਾ ਲੱਗੂਗਾ ਵੀ ਬਾਪੂ ਗਲਤ ਲੱਗ ਜਾਂਦਾ ਇਹੀ ਗਲਤ ਮੈਂ ਮੈਂ ਨਹੀਂ ਲੈ ਕੇ ਆਉਣਾ ਜੇ ਤੁਹਾਨੂੰ ਲੋੜ ਹੈ ਤੁਸੀਂ ਆਓ ਮੈਂ ਨਹੀਂ ਲੈ ਕੇ ਆਉਣਾ ਚਲੋ ਕੋਈ ਨਹੀਂ ਤੁਸੀਂ ਖੋਪੇ ਡਾਕ ਜਰਾ ਰੱਖਣੀ ਬਾਪੂ ਸਾਡਾ ਮੈਂ ਤੇ ਫਿਰ ਬਾਪੂ ਗੱਲਾਂ ਨਹੀਂ ਰੱਖੂੰਗਾ ਫਿਰ ਮੈਨੂੰ ਕਾਨੂੰਨ ਵੀ ਹੁੰਦਾ ਮੈਨੂੰ ਸਾਰਾ ਜੇ ਬਜੂ ਸਾਹਮਣਾ ਜੇ ਮੇਰੀ ਗੱਲ ਸੁਣ ਵਿਦਿ ਮੈਂ ਤੁਹਾਨੂੰ ਪਿਆਰ ਨਾਲ ਕਹਿੰਦਾ ਜੇ ਤੇ ਬਾਪੂ ਸਾਹਮਣਾ ਜੇ ਧਿਆਨ ਕੇ ਲੈ ਜਾਓ ਨਹੀਂ ਸਾਹਮਣਾ ਤੇ ਤੁਸੀਂ ਇਹਦੀ ਕੋਈ ਵੀ ਚੀਜ਼ ਦੇ ਹੱਕਦਾਰ ਨਹੀਂ ਜੇ ਅੱਗੇ ਗੱਲ ਕਰਦਾ ਤਾਂ ਤਲੋ ਆਉਣ ਬਾਹਰ ਕੱਢਦੇ ਹੋ ਇਹ ਚੀਜ਼ਾਂ ਮੈਨੂੰ ਨਾ ਕਰਾਉਣੀਆਂ ਹੁੰਦੀਆਂ ਮੈਂ ਖੁਦ ਮੇਰਾ ਭਰਾ ਵਕੀਲ ਆ ਇਹ ਸਭ ਕੁਝ ਮੈਨੂੰ ਕਰਨਾ ਹੁੰਦਾ ਵਾ ਕਿ ਕਿਦਾਂ ਰਿੱਟ ਪਾਉਣੀ ਆ ਕਿਦਾਂ ਤਸੀਲੇ ਕਰਨਾ ਕਿਦਾਂ ਜਮੀਨ ਜਾਣ ਤੋਂ ਦੋਦੀ ਜੀ ਬਾਪੂ ਨੂੰ ਪਤਾ ਹੀ ਆ ਵਕੀਲਾ ਦਾ ਭਾਗ ਅਪੀਲ ਅਹੀਂ ਬੜੀ ਦੂਰ ਕੱਟ ਦੇਖ ਲੈ ਹੋਣਾ ਇਦਾਂ ਨਾ ਹਰ ਆਪਾਂ ਇਦਾਂ ਹੀ ਫੇਰ ਵਕੀਲੋ ਵਕੀਲੀ ਹੋ ਜਾਂਦੇ ਆ ਬਾਪੂ ਤੇ ਬਾਅਦ ਚ ਲੈ ਜਿਓ ਠੀਕ ਆ ਜੀ ਹਾਂ ਕੋਈ ਵਕੀਲ ਹੀ ਕਰ ਸਕੇ ਇਹਨੂੰ ਪਹਿਲਾਂ ਮੇਰਾ ਭਰਾ ਵਕੀਲ ਆ ਮੈਨੂੰ ਕਰਨ ਦੀ ਨਹੀਂ ਲੋੜ ਤਰ ਕੋਈ ਗੱਲ ਨਹੀਂ ਮੁਕੀ ਯਾਰ ਇੱਕ ਇੱਕ ਆਉਦੀ ਇੱਕ ਇੱਕ ਆਉਦੀ ਬਾਕੀ ਮੈਟਰ ਵੀ ਪਰ ਆ ਗੱਲ ਥੋੜਾ ਵਹੀ ਚੋਕੇ ਵੀਡੀਓ ਪਾ ਦਿਆ ਯਾਰ ਤੁਹਾਡਾ ਬੰਦਾ ਖੜਕੇ ਭਾਜੀ 2 ਮਹੀਨੇ ਬਾਅਦ ਵੀਡੀਓ ਪਾਈਆ 2 ਮਹੀਨੇ ਬਾਅਦ ਯਾਰ ਸਬੂਤ ਜਿਹੜਾ ਤੁਹਾ ਨੂੰ ਤਾਂ ਕੋਣ ਲਾਤਾ ਏ ਤੂੰ ਆਏ ਲੈਣੇ ਨੂੰ ਹਾਦਾਂ ਦਾ ਤਿਆਰੀ ਤੂੰ ਗੋਲ